ਕਰਦੇ ਨਾ ਵੀ ਨਹੀਂ ਦਰਕਾਰ ਸਾਗਦਿਆਂ ਤੇ ਪਰ ਅਸੀਂ ਜਾਣਾ ਵੀ ਰੋਡ ਵਿੱਚ ਬੱਸਾਂ ਦੇ ਸਾਡੇ ਵਾਂਗੂ ਜਿੱਥੇ ਮਰਜ਼ੀ ਤੇ ਖਾਹਾਂ ਲੈਣ ਮੇਰੀ ਗੱਲ ਸੁਣੋ ਤੁਸੀਂ ਜਾਓ ਰੋਡ ਵਿੱਚ ਬੱਸਾਂ ਤੇ ਅਸੀਂ ਇਹਨੇ ਕਹਿੰਦੇ ਸਰਕਾਰੀ ਬੱਸ ਤੇ ਨਾ ਚੜੋ ਸਰਕਾਰ ਨੇ ਤੁਹਾਨੂੰ ਕਰਾਇਆ ਫ੍ਰੀ ਕਰਤਾ ਤੁਹਾਡੇ ਵਾਸਤੇ ਬੱਸਾਂ ਚਲਾਤੀਆਂ ਤੁਹਾਨੂੰ ਕਹਦਾ ਕਿ ਚੜੋ ਫ੍ਰੀ ਇੰਨਾ ਵਿਚਾਰੇ ਦੇ ਗੁਲਾਮੇ ਤਾਂ ਨਾ ਪਟਿਆ ਕਰੋ ਵੀ ਸਾਡੇ ਲੋ ਭਲਾ ਨਾ ਇਹ ਸਾਨੂੰ ਛੱਤ ਤੇ ਝੜਾ ਕੇ ਧਾਣ ਮੈਂ ਤਾਂ ਸਰਕਾਰੀ ਤੇ ਹੀ ਜਾਣਾ ਮੈਂ ਤਾਂ ਪ੍ਰਾਈਵੇਟ ਤੇ ਜਾਣਾ ਤੇ ਲੜਿਆ ਤਾਂ ਨਾ ਕਰੋ ਸਰਕਾਰੀ ਤੇ ਉਹ ਕਿਹੜਾ ਰੋਡ ਇਹ ਲੜਨਾ ਕਿ ਅਸੀਂ ਲੜਨਾ ਹੀ ਆ ਇਹ ਵੀ ਇਹ ਸੂਤ ਆਉਣਗੇ ਇਹ ਵੀ ਚਾਂਮਲੇ ਹੁੰਦੇ ਹੋਣ ਹੋ ਮੈਨੂੰ ਐਂ ਦੱਸ ਬੀਬਾ ਉਹ ਕਹਿੰ ਮੈਂ ਕਾਹ ਤੋਂ ਕਟਾਵਾਂ ਜੋ ਸਰਕਾਰ ਨੇ ਫ੍ਰੀ ਕੀਤਾ ਸਾਨੂੰ ਸਾਰਾ ਕੁਝ ਥੋੜਾ ਠੰਡੇ ਹੋ ਜਾਓ ਠੰਡੇ ਠੰਡੇ ਹੋ ਜੀ ਟਕ ਟਕ ਕੱਟ ਸਕਦੇ ਧਾਰਕਾਰ ਤੇ ਪਰ ਬੁਰਗਨ ਮੰਡਾੜੀ ਬੋਲ ਸਕਦੇ ਨਹੀਂ ਪਹਿਲਾਂ ਟਿਕ ਟਕ ਕਰਦੇ ਉਹਦੇ ਫੜਫੜ ਕਰਦੇ ਕੀ ਗੱਲ ਹੈ ਕਾਦੇ ਚ ਕਰਦੇ ਇਹ ਇਹਨਾਂ ਦੇ ਘਰੇ ਹੈ ਨਹੀਂ ਕੁਝ ਮੇਰੀ ਗੱਲ ਸੁਣੋ ਹੁਣ ਬੋਲਿਆ ਬੋਲਿਆ ਜੇ ਮੇਰੇ ਥਾਂ ਤੇ ਕੋਈ ਹੋਰ ਥਾਣੇਦਾਰ ਹੁੰਦਾ ਨਾ ਉਹਨੇ ਕੰਪਲੇਂਟ ਦੇ ਪਾ ਕੇ ਕਾਰਵਾਈ ਥੋੜੀ ਜਹੀ ਤਸੱਲੀ ਕਰਾਉਣਾ ਵੀ ਤੁਸੀਂ ਬੋਲਣ ਨੂੰ ਜੁਕੀ ਨਹੀਂ ਗਾਣਾ ਸੀ। ਮੈਨੂੰ ਥੋੜਾ ਚਾਹੀਦਾ ਅਸੀਂ ਢੀੜੇ ਹੋ ਕੇ ਲੰਘਦੇ ਆਂ। ਅੱਛਾ ਥੜਵਾ ਰੋਟਾ ਲੈ ਦੇ ਦਿਓ। ਨਾ ਫਿਰ ਕੀ ਕਰਨ ਉਹ? ਜਿੱਥੇ ਤੁਸੀਂ 50 ਦੀ ਥਾਂ 100 ਚੜੋਗੇ ਸਵਾ 100 ਚੜੋਗੇ ਤਾਂ ਕੀ ਕਰਨ ਉਹ ਵਿਚਾਰੇ? ਇੰਨਾ ਮੈਂ ਕਿਹਨੂੰ ਬੋਲਣ ਨਹੀਂ ਦਿੰਦਾ ਮਾਤਾ ਤੇਰੀ ਮੇਰੀ ਗੱਲ ਸੁਣ ਲੋ ਇੱਕ ਮਿੰਟ। ਮੈਂ ਲੈ ਆ ਖੜੀ ਜਣਾ ਇਸ ਕਰਕੇ ਵੀ ਮੇਰੀ ਮਾਂ ਦੀ ਉਮਰ ਤੇ ਹੋ ਤੁਸੀਂ। ਜੇ ਸਮਝਦੇ ਹੋ ਕਿ ਥਾਣੇਦਾਰ ਤੁਹਾਨੂੰ ਥੋੜਾ ਦਬਾ ਥਾਣੇਦ ਤਨਖਾਹ ਹਾਲੀਆਂ ਲੇਡੀਜ਼ ਆਂਦੀਆਂ ਠੀਕ ਹੈ ਜੀ ਨੌਕਰੀਆਂ ਕਰਨ ਵਾਲੀਆਂ ਕਿਸੇ ਦੀ 50000 ਕਿਸੇ ਦੀ 70000 ਕਿਸੇ ਦੀ ਲੱਖ ਸਵਾ ਲੱਖ ਰੁਪਿਆ ਤਨਖਾਹ ਵੀ ਹੈ ਠੀਕ ਹੈ ਠੀਕ ਹੈ ਟੀਏ ਡੀਏ ਜਿਹੜੇ ਹਨ ਜਿੱਥੋਂ ਇੱਕ ਬੈਨ ਨੂੰ ਪਤਾ ਕਿਉਂਕਿ ਸਾਨੂੰ ਵੀ ਮਿਲਦੇ ਆਂ ਜਿਹੜੇ ਐਕਸਟਰਾ ਪੱਤੇ ਆ ਨਾ ਸਾਨੂੰ ਤਨਖਾਹ ਤੋਂ ਬਿਨਾ ਉਹ ਮਿਲਦੇ ਆ ਵੀ ਤੁਹਾਨੂੰ ਕਿਤੇ ਇਦੋਂ ਉਦੋਂ ਟ੍ਰੈਵਲ ਕਰਨਾ ਪੈ ਜੇ ਜਾਣਾ ਆਉਣਾ ਪੈ ਜੇ ਉਹ ਚੀਜ਼ਾਂ ਮਿਲਦੀਆਂ ਠੀਕ ਹੈ ਠੀਕ ਹੈ ਉਹ ਕਿਸੇ ਵੀ ਤਰ੍ਹਾਂ ਦੇ ਫੰਡ ਦੇ ਰੂਪ ਦੇ ਵਿੱਚ ਮੈਨੂੰ ਟੀਏ ਦੇ ਡੀਏ ਦੇ ਜਾਂ ਕਿਸੇ ਵੀ ਰੂਪ ਦੇ ਵਿੱਚ ਉਹ ਚੀਜ਼ਾਂ ਮਿਲਦੀਆਂ ਜਿਵੇਂ ਸਰਕਾਰੀ ਨੌਕਰੀਆਂ ਕਰਨ ਵਾਲੀਆਂ ਮੈਂ ਕਹਿੰਦਾ ਵੀ ਸਰਕਾਰ ਨੇ ਜਿਹੜਾ ਕੁਝ ਕਰਤਾ ਸਰਕਾਰ ਸੋਚ ਸਮਝ ਕੇ ਕਰੇ ਨਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਦੁਨੀਆ ਤੇ ਕਿੰਨਾ ਬੋਝ ਪਊਗਾ ਕੌਣ ਔਖਾ ਹੋ ਕੌਣ ਸੌਖਾ ਆਊਗਾ ਹੁਣ ਜਿਹੜੇ ਲੱਖ ਲੱਖ ਰੁਪਇਆ ਤਨਖਾਹ ਲੈਣ ਵਾਲਿਆਂ ਨੇ ਨੱਤ ਸਫ਼ਰ ਕਰਨਾ ਹੈ ਠੀਕ ਹੈ ਕਿਸੇ ਨੇ 50 ਕਿਲੋਮੀਟਰ ਕੇ ਨੇ 100 ਕਿਸੇ ਨੇ 150 ਡੇਲੀ ਆਪਡਾਉਣ ਕਰਨਾ ਜੇ ਉਹੀ ਲੋਕ ਭੈਣ ਜੀ ਟਿਕਟਾਂ ਕਟਾਉਣ ਉਹੀ ਲੇਡੀਜ਼ ਜਿਹੜੇ ਹੈਗਾ ਟਿਕਟਾਂ ਕਟਾਉਣ ਹਰ ਇੱਕ ਨੂੰ ਜਿਹੜੀ ਟਿਕਟ ਆ ਨਾ ਕੱਲੇ ਮਰੀਜ਼ ਨੂੰ ਛੱਡਿਆ ਹੋਈ ਹੈ ਵੱਡੀ ਉਮਰ ਦੇ ਓਵਰੇਜ ਜਿਹੜੇ ਹੈਗੇ ਬਜ਼ੁਰਗੋਨਾਂ ਨੂੰ ਛੱਡਿਆ ਹੋਵੇ ਬੱਚਿਆਂ ਨੂੰ ਸਟੂਡੈਂਟਾਂ ਨੂੰ ਪੜ੍ਹਨ ਵਾਲਿਆਂ ਨੂੰ ਜਿਹੜਾ ਮਾਫ ਹੋ ਕੇ ਕਰਾਇਆ ਜੇ ਸਾਰੇ ਕਰਾਏ ਲੱਗਣ ਤਾਂ ਤੁਹਾਨੂੰ ਨਹੀਂ ਇਹ ਲੱਗਦਾ ਵੀ ਨਾਲੇ ਤਾਂ ਥੋੜਾ ਬਿਨਾਂ ਵਜ੍ਹਾ ਦਾ ਜਿਹੜਾ ਨਾ ਵੀ ਕਦੇ ਐਂ ਕਹਿਤਾ ਵੀ ਚਲ ਮੈਂ ਕੁੜੀ ਨੂੰ ਬਿਸਕਟ ਦੇ ਆਂ ਬੀਰ ਜੀ ਮੇਰੀ ਗੱਲ ਸੁਣੋ ਆ ਬਿਸਕਟ ਨਹੀਂ ਦਿੱਤੇ ਜਾਂਦੇ ਕਿ ਮੇਰੀ ਗੱਲ ਸੁਣੋ ਅਸੀਂ ਕੋਈ ਐਂ ਕੰਤੁਰ ਗਾਣੀ ਖਾਧੀਆਂ ਵੇਲੀਆਂ ਘਰ ਦੇ ਵੀ ਸਾਨੂੰ ਕਹਿੰਦੇ ਆ ਅੱਜ ਕਿ ਸਤਾਈ ਪਈ ਆਪਣੀ ਲੋਨ ਦੀ ਜਾ ਕੇ ਫਰਾਨੇ ਖਾਂਦੇ ਜਾ ਕੇ ਭਰ ਆਓ ਹਾਂ ਉਹ ਵੀ ਅਸੀਂ ਚਾਹ ਕੇ ਕਰਨਾ ਅਸੀਂ ਘਰ ਦਾ ਨਹੀਂ ਵੀ ਨਿਰਕਾਰ ਸਕਦੀਆਂ ਤੇ ਪਰ ਅਸੀਂ ਜਾਣਾ ਵੀ ਰੋਡ ਵਿੱਚ ਬੱਸਾਂ ਦੇ ਸਾਡੇ ਮਨੂ ਜਿੱਥੇ ਮਰਜੀ ਤਰਖਾ ਖਾ ਲੈਣ ਤੇ ਮਾਤਾ ਜੀ ਮੇਰੀ ਗੱਲ ਸੁਣੋ ਤੁਸੀਂ ਜਾਓ ਰੋਡ ਵਿੱਚ ਬੱਸਾਂ ਤੇ ਅਸੀਂ ਇਹ ਕਹਿੰਦੇ ਸਰਕਾਰੀ ਬੱਸ ਤੇ ਨਾ ਚੜੋ ਸਰਕਾਰ ਨੇ ਤੁਹਾਨੂੰ ਕਰਾਇਆ ਫ੍ਰੀ ਕਰਤ ਥੋੜੇ ਵਾਤੇ ਬੱਸਾਂ ਚਲਾਤੀਆਂ ਤੋਂ ਨੂੰ ਕਹਤਾ ਕਿ ਚੜੋ ਫਰੀ ਇੰਨਾ ਵਿਚਾਰੇ ਦੇ ਗੁਲਾਵੇਂ ਤਾਂ ਨਾ ਪਟਿਆ ਕਰੋ ਇਹਨੇ ਤਾਂ ਗੁਲਾਵੇਂ ਪਟਨੇ ਪੈਂਦੇ ਇਹ ਸਾਰੇ ਪੈਰ ਮੇਰੇ ਤੇ ਤੇ ਜਾ ਜਣ ਜੈਦ ਪੈਰ ਮੇਰੇ ਆ ਦੇਖੋ ਜੀ ਮੈਂ ਇਹ ਪਹਿਲਾਂ ਗੱਲ ਕਰੀਦਾ ਇਦਾਂ ਕਰਿਆ ਕਰੋ ਪੈਨੇ ਪੈਰ ਘਰੇ ਰੱਖਿਆ ਕਰੋ ਜਦੋਂ ਉਹ ਕਹਿੰਦਾ ਵਿਚਾਰਾ ਕਹਿੰਦਾ ਵੀ 52 ਦੀ ਥਾਂ 100 ਸਵਾਰੀ ਜਾਣੀ ਕਿ ਕਿੱਥੋਂ ਦੀ ਲੰਗੜੋ ਕਹਿੰਦਾ ਸੀਟਾਂ ਦੇ ਫੱਟੇ ਪਾੜ ਰੱਖ ਰੱਖ 15 ਨੂੰ ਜਾਣੇ ਟਿਕ ਟਿਕ ਸਾਡੇ ਵੱਲੋਂ ਭਲਾ ਨਾ ਇਹ ਸਾਨੂੰ ਛੱਤ ਤੇ ਚੜਾ ਕੇ ਜਾਣ ਮੈਂ ਤਾਂ ਸਰਕਾਰੀ ਤੇ ਜਾਣਾ ਮੈਂ ਤਾਂ ਪ੍ਰਾਈਵੇਟ ਤੇ ਜਾਣਾ ਲੜਿਆ ਤਾਂ ਨਾ ਕਰੋ ਸਰਕਾਰੀ ਤੇ ਉਹ ਕਿਹੜਾ ਰੋਲ ਇਹ ਲੜਨਾ ਕਿ ਤਸੀਂ ਲੜਨਾ ਹੀ ਆ ਇਹ ਵੀ ਇਹ ਸੂਤ ਆਉਣਗੇ ਇਹ ਵੀ ਚਾਂਮਲੇ ਹੁੰਦੇ ਹੋਂ ਮੈਨੂੰ ਐਂ ਦੱਸ ਬੀਬਾ ਉਹ ਕਹਿੰਦਾ ਵੀ ਤੂੰ ਸਮਾਨ ਦੀ ਟਿਕਟ ਨਹੀਂ ਕਟਾਉਂਦੀ ਸੀ ਮੈਂ ਕਹਾਂ ਤੋ ਕਟਾਵਾਂ ਜੋ ਸਰਕਾਰ ਨੇ ਫ੍ਰੀ ਕੀਤਾ ਸਾਨੂੰ ਸਾਰਾ ਕੁਝ ਸਬਜੈਕਟ ਫ੍ਰੀ ਕੀਤੀ ਹੈ ਜੀ ਆਧਾਰ ਕਾਰਡ ਦੇ ਉੱਤੇ ਟਿਕਟ ਫ੍ਰੀ ਕੀਤੀ ਅਰੇ ਮੈਂ ਉਹੀ ਕਹਿ ਰਹਾ ਕਿ ਸਮਾਨ ਫ੍ਰੀ ਕੀਤਾ ਐ ਐਨੇ ਕਿ ਤਾ ਤੁਸੀਂ ਵੀ ਸਿਆਣੇ ਹੋ ਨਾ ਵੀ ਕਿਤੇ ਇਹ ਕੋਈ ਨੋਟੀਫਿਕੇਸ਼ਨ ਹੋਇਆ ਸੀ ਸਰਕਾਰ ਦਾ ਵੀ ਜਿਹੜਾ ਟਿਕਟ ਦੇ ਨਾਲ ਜਿਹੜਾ ਸਮਾਨ ਵੀ ਫ੍ਰੀ ਹੈ ਲੇਡੀਜ਼ ਦੇ ਜਿਹੜਾ ਨਾ ਆਧਾਰ ਕਾਰਡ ਦੇ ਨਾਲ ਉਹ ਸਮਾਨ ਵੀ ਜਿੰਨਾ ਮਰਜੀ ਫਿਰ ਕੱਲ ਨੂੰ ਤੁਸੀਂ ਤਾਂ ਜਿਹੜਾ ਢਵਾ ਠਵਾਈ ਸਰਕਾਰੀ ਬੱਸਾਂ 'ਚ ਕਰਨ ਲੱਗ ਪਉਂਗੀਆਂ ਅਰ ਸਰਕਾਰ ਨੂੰ ਜਾ ਕੇ ਇਹਨੂੰ ਕਹਿ ਦੇ ਕਹਿ ਦੇਣਗੇ ਵੀ ਸਮਾਨ ਦਾ ਵੀ ਆਧਾਰ ਕੱਟ ਬਣਾ ਦੇਣ ਇੱਥੇ ਤੁਸੀਂ ਇੱਥੇ ਤੁਸੀਂ ਗਲਤੋਂ ਦੇਖੋ ਮੈਂ ਤੁਹਾਨੂੰ ਖਾਸ ਸਾਫ਼ ਗੱਲ ਦੱਸਾਂ ਵੀ ਜੇ ਇਹਨਾਂ ਨੇ ਤੁਹਾਡੇ ਤੇ ਕੰਪਲੇਨਟ ਕੀਤੀ ਹੈ ਨਾ ਜੇ ਬੱਸ ਠਾਣੇ ਲੈ ਜਾਂਦੀ ਹੈ ਜਿਹਨੇ ਇਸ ਗੱਲ ਦੀ ਕਾਰਵਾਈ ਪਾਤੀ ਨਾ ਉਹ ਸਵਾਰੀਆਂ ਦੇਖੋ ਸਾਰੇ ਉਹ ਜ਼ਿੰਮੇਵਾਰ ਖੜੇ ਐ ਇਸ ਗੱਲ ਦੇ ਗਵਾਹ ਖੜੇ ਐ ਵੀਰੇ ਤੁਹ ਡਰਾਈਵਰ ਕਨੈਕਟਰ ਦਾ ਕੋਈ ਕਸੂਰ ਸੀ ਕਿ ਕਿਸੇ ਕਿਸਮ ਦਾ ਲੱਗਿਆ ਤੁਹਾਨੂੰ ਪਰੌਲੇ ਦੇ ਵਿੱਚ ਹਾਂ ਜਿਹੜੇ ਹਿਸਾਬ ਨਾਲ ਦੱਸ ਰਹੇ ਆ ਸਮਾਨ ਦੀ ਮਤਲਬ ਗੱਲ ਸੀ ਅੱਛਾ ਸਮਾਨ ਦੀ ਤਾਂ ਮੇਰੇ ਹਿਸਾਬ ਨਾਲ ਬਣਦੀ ਸੀ ਬਣਦੀ ਆ ਨਾ ਹਾਂਜੀ ਅੱਛਾ ਤੇ ਮਾਤਾ ਜੀ ਬਸਦੇ ਮੂਹਰੇ ਤੋਂ ਪੈ ਗਈ ਸੀ ਕਿ ਲਟਕੇ ਸੀ ਇਹ ਹਬੂਣੀ ਇਹਨਾਂ ਇਹਨਾਂ ਨੂੰ ਤਾਂ ਸੱਜਾ ਸਾਬ ਜਿਹੜਾ ਬੱਸ ਸਰਕਾਰੀ ਵੇਖ ਕੇ ਨਾ ਮੁੰਡੇ ਦੇ ਵਿਆਹ ਜਨਾਂ ਜਾ ਚੜ ਜਾਂਦਾ ਹੈ ਨਹੀਂ ਨਹੀਂ ਉਹ ਬੀਬੇ ਦੇ ਕੱਪੜੇ ਵੇਖੋ ਤੁਸੀਂ ਇਹ ਕਹਿੰਦੇ ਜਿਹੜਾ ਹੈਗਾ ਟਾਈਮ ਹੋ ਗਿਆ ਸੀ ਬੱਸ ਦਾ ਅਸੀਂ ਤਾਂ ਕਰਕੇ ਕੱਪੜੇ ਨਹੀਂ ਚੇਂਜ ਕਰ ਸਕੇ ਸੁਣ ਵੇ ਭਾਈ ਟੋਪੀ ਵਾਲਿਆ ਹੈਂ ਹੂੰ ਤਾਂ ਮੈਂ ਤੈਨੂੰ ਕਹਣਾ ਸੀ ਕਨੈਕਟਰ ਪਰ ਮੈਂ ਤੇਰਾ ਹੁਣ ਲਾਉਣੀ ਹੈ ਹਜਾਬ ਬਣਾ ਕੇ ਮੇਰੀ ਥਾਂ ਤੇ ਤੇਰੀ ਮਾਂ ਹੁੰਦੀ ਨਾ ਤੋਦੇ ਕੱਪੜੇ ਪਰ ਦੇਖੋ ਜੀ ਕਿੰਨੇ ਕੱਪੜੇ ਲੱਖਦੇ ਕਿੰਨੀ ਧਰ ਕੱਢਦੇ ਦੇਖੋ ਕਿਵੇਂ ਬੋਲਦੇ ਜੀ ਬੋਲਣਾ ਤਾਂ ਹੋਰ ਕੀ ਕਹਾਂ ਭੈਣ ਜੀ ਮੇਰੀ ਗੱਲ ਸੁਣ ਲੋ ਮੇਰੀ ਗੱਲ ਸੁਣ ਬੀਬਾ ਅਸੀਂ ਨਹੀਂ ਭਰਾਵਾਂ ਤੇਰੀ ਗੱਲ ਮੇਰੀ ਗੱਲ ਸੁਣ ਲੈ ਬੱਸ ਮੁਰੇ ਲੜਦੇ ਤਾਂ ਤੁਮ ਠਾਕੇ ਵਿਖਾ ਦੇਦੇ ਇਨਹੇ ਹਮਤੋ ਤੇ ਤੂੰ ਮੇਰੇ ਕੱਪੜੇ ਪਾ ਕੇ ਠਾਕੇ ਵਿਖਾ ਦੇ ਜੇ ਜੇ ਉਹ ਮੈਂ ਕਹਿੰਦਾ ਬੀਬਾ ਥੋੜਾ ਠੰਡੇ ਹੋ ਜਾਓ ਠੰਡੇ ਠੰਡੇ ਹੋਣੀ ਗਏ ਟਕ ਟਕ ਅਟਛਾ ਦੇ ਧਾਰ ਕਰਦੇ ਪਰ ਬੁਰਗਾਂ ਨੰਦਾੜੀ ਬੋਲ ਸਕਦੇ ਨੇ ਨਹੀਂ ਪਹਿਲਾਂ ਟਕ ਟਕ ਕਰਦੇ ਉਹਨਾਂ ਗੜਬੜ ਕਰਦੇ ਕੀ ਗੱਲ ਹੈ ਕਾਦੇ ਚ ਕਰਦੇ ਇਹ ਇਹਨਾਂ ਦੇ ਘਰੇ ਹੈ ਨਹੀਂ ਕੁਛ ਮੇਰੀ ਗੱਲ ਸੁਣੋ ਹੁਣ ਬੋਲਿਆ ਬੋਲਿਆ ਜੇ ਮੇਰੇ ਥਾਂ ਤੇ ਕੋਈ ਹੋਰ ਥਾਣੇਦਾਰ ਹੁੰਦਾ ਨਾ ਉਹਨੇ ਕੰਪਲੇਂਟ ਦੇ ਪਾ ਕੇ ਕਾਰਵਾਈ ਤੁਹਾਡੇ ਅੱਗੇ ਤਸੱਲੀ ਕਰਾਉਂਦਾ ਵੀ ਤੁਸੀਂ ਬੋਲਣ ਨੂੰ ਚੋਗੇ ਨਹੀਂ ਕਹਿੰਦਾ ਅਸੀਂ ਭੀੜੇ ਹੋ ਕੇ ਲੰਘਦੇ ਆ ਅੱਛਾ ਰੋਡ ਨੂੰ ਟਾਈਮ ਨਹੀਂ ਦੇ ਦਿਓ ਨਾ ਫਿਰ ਕੀ ਕਰਨ ਉਹ ਜਿੱਥੇ ਤੁਸੀਂ 50 ਦੀ ਥਾਂ 100 ਚੜੋਗੇ 700 ਚੜੋਗੇ ਤਾਂ ਕੀ ਕਰਨ ਉਹ ਵਿਚਾਰੇ ਇੰਨਾ ਮੈਂ ਕਿਹਨੂੰ ਬੋਲਣੇ ਦਿੰਦਾ ਮਾਤਾ ਤੇਰੀ ਮੇਰੀ ਗੱਲ ਸੁਣ ਲੈ ਇੱਕ ਮਿੰਟ ਮੈਂ ਲੈ ਆਜ ਕਰੀ ਜਣਾ ਇਸ ਕਰਕੇ ਵੀ ਮੇਰੀ ਮਾਂ ਦੀ ਉਮਰ ਤੇ ਹੋ ਤੁਸੀਂ ਜੇ ਸਮਝਦੇ ਹੋ ਕਿ ਥਾਣੇਦਾਰ ਤੁਹਾਨੂੰ ਥੋੜਾ ਦਬਾਅ ਥਾਣੇਦਾਰ ਨੂੰ ਕੋਈ ਤਾਂ ਮੈਨੂੰ ਕੋਈ ਦਬਾਅ ਨਹੀਂਗਾ ਇੱਕ ਤਾਂ ਤੁਸੀਂ ਉਹਨਾਂ ਦਾ ਰੂ ਇੱਕ ਤੁਸੀਂ ਹਰਾਸ ਕਰਦੀਆਂ ਬਿਨਾ ਵਜੇ ਇੱਥੋਂ ਚੱਕ ਲੋ ਉੱਥੇ ਲਾ ਦੇਓ ਗੁਰਪ੍ਰੀਤ ਉਹ ਸਬਜ਼ੀ ਵਾਲਾ ਕੀ ਚੱਕਰ ਸੀ ਦਸੀ ਮਾਤਾ ਨੂੰ ਮੜਾ ਜਾ ਉਹ ਵੀ ਸਰ ਐਵੇਂ ਜਿਵੇਂ 2 ਕਿਲੋਮੀਟਰ ਤੇ ਸਿਰਫ ਫ੍ਰੀ ਸਬਜ਼ੀ ਫ੍ਰੀ ਦੇ ਆ ਸੁਣ ਲਿਓ ਆ ਮੁੰਡੇ ਦੀ ਗੱਲ ਸੁਣ ਲਿਓ ਧਿਆਨ ਨਾਲ ਵੀ ਕੀ ਕਰਦੀਆਂ ਜਨਾਨੀਆਂ ਸੁਣ ਲਿਓ ਹੁਣ ਧਿਆਨ ਨਾਲ ਮਾਤਾ ਇਦੋਂ ਬਾਅਦ ਗਰਮੀ ਦੀ ਵੀ ਪੈਰ ਦੀ ਗੱਲ ਸੁਣ ਲਓ ਮੇਰੀ ਮੁੰਡਾ ਗੱਲ ਦੱਸਾਂ ਲੱਗਣਾ ਜੇ ਇਦੋਂ ਬਾਅਦ ਗਰਮੀ ਵਾਲਾ ਹਿਸਾਬ ਤੋਂ ਵਧਣਾ ਨਹੀਂ ਕੰਪਲੀਟ ਦੇ ਆਧਾਰ ਤੇ ਮੈਂ ਕਾਰਵਾਈ ਪਾ ਦੂੰ ਥੋੜੇ ਦੇ ਇਹ ਥਾਣਾ ਥੋੜਾ ਆਣ ਗਵਾੜ ਨਹੀਂ ਵੀ ਜਿੱਦਾਂ ਮਰਜ਼ੇ ਹੱਥ ਘੜ ਕੇ ਲੜ ਲ हद ਹੋ ਗਈ ਮੈਂ ਸੁਣ ਪੈਣ ਜੀ ਮੈਂ ਤੁਹਾਨੂੰ ਸਾਫ਼ ਸਾਫ਼ ਤਰ੍ਹਾਂ ਹੀ ਕਹਿੰਦਾ ਮੈਂ ਉਹਨਾਂ ਦੇ ਕੰਪਲੀਟ ਤੇ ਕਾਰਵਾਈ ਪਾ ਦੂੰਗਾ ਜਿੰਨਾ ਨੁਕਸਾਨ ਜਿੰਨਾ ਨੁਕਸਾਨ ਉਹਨਾਂ ਦੇ ਘੇੜੇ ਦਾ ਹੋ ਗਿਆ ਮੈਂ ਤੁਹਾਨੂੰ ਬਦਲਾ ਸਾਰਾ ਚੁੱਕ ਕੇ ਆ ਗੱਲ ਸੁਣੋ ਪਹਿਲਾਂ ਬੁੜੀਆਂ ਕਰਦੀਆਂ ਕੀ ਐ ਦੱਸਿਓ ਗੁਰਮੀਤ ਜਦੋਂ ਜੀ ਆਪਣੇ ਅੱਡੇ ਤੇ ਸਬਜ਼ੀ ਮਿਲ ਜਾਂਦੀ ਐ ਹਾਂ ਇਹ ਕੀ ਕਰਦੀ ਐ ਵੀ ਫ੍ਰੀ ਤਾਂ ਹੈਗਾ ਦਾ ਰਿਕਾਰਡ ਤੇ ਜੀ 2 ਕਿਲੋਮੀਟਰ ਅੱਗੇ ਚੱਲ ਜਾਂਦੇ ਆ 2 ਕਿਲੋਮੀਟਰ ਅਗੇ ਮੰਡੀ ਹੈ ਕਿ ਮੰਡੀ ਚੋਂ ਸਬਜ਼ੀ ਲੈ ਆਉਣੇ ਆਂ ਆਉਂਦੇ ਹੁੰਦੇ ਫੇਰ ਉਹੀ ਰੌਲਾ ਹੀ ਫੇਰ ਅੱਛਾ ਸਬਜ਼ੀ ਲੈਣ ਗਏ ਸੀ ਅਗੇ ਦਾ ਸਪਰੀ ਆ ਅੱਛਾ 2-2 ਕਿਲੋਮੀਟਰ ਸਬਜ਼ੀ ਲੈਣਾ ਮੀਟਰ ਦੇ ਸਬਜ਼ੀ ਲੈਣਾ ਸਹੀ ਤੇਰੀ ਵੀ ਮਿਲ ਜਾਂਦੀ ਕੋਈ ਹੀ ਇਹਦੀ ਬੇਨਦੀ ਹੈ ਵੀ ਇਹਨਾਂ ਦੇ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ ਨਹੀਂ ਨਹੀਂ ਕੋਈ ਗੱਲ ਨਹੀਂ ਜਿਹੜਾ ਹਿਸਾਬ ਇਹਨਾਂ ਦਾ ਬੋਲਣ ਦਾ ਨਾ ਮੈਨੂੰ ਪਤਾ ਲੱਗਿਆ ਵੀ ਤੁਹਾਡੇ ਨਾਲ ਬੱਸ ਦੇ ਵਿੱਚ ਵੀ ਘਟਨੀ ਕੀਤੀ ਹੋਣੀ ਇਹਨਾਂ ਨੇ ਪਰ ਤੁਸੀਂ ਇਹਨਾਂ ਦਾ ਸੋਚ ਕੇ ਚੱਲੋ ਜੇ ਪੈਜੇ ਤਾਂ ਮੇਰੀ ਗੱਲ ਸੁਣੋ ਧਿਆਨ ਨਾਲ ਤੁਸੀਂ ਹਾਂਜੀ ਮਾਦਾ ਜੀ ਤੁਸੀਂ ਵੀ ਸੁਣੋ ਇਹਨਾਂ ਦੀ ਥਾਂ ਤੇ ਜੇ ਤੁਹਾਡੇ ਆਪ ਦੇ ਪੁੱਤ ਜਿਹੜੇ ਜਿਹੜੇ ਕੁੱਤੇ ਖਣੇ ਤੁਸੀਂ ਜਿਹੜੀ ਇਹਨਾਂ ਦੇ ਨਾਲ ਕਰਦੀਆਂ ਤੁਸੀਂ ਜਿਹੜਾ ਨਿੱਤ ਨਿੱਤ ਕੁਛ ਨਾ ਕੁਛ ਸਾਹਮਣੇ ਆਉਂਦਾ ਮੈਂ ਤੁਹਾਨੂੰ ਵਿਖਾ ਦੂੰ ਜੇ ਕੋ ਤਾਂ ਉਹਦੇ ਫੋਨ ਤੇ ਵਿਖਾ ਦੇਣਾ ਕੀ ਕੋ ਸਾਡੇ ਕੋਲ ਪਿਆ ਹੁੰਦਾ ਜੇ ਉਹ ਹੀ ਤੁਹਾਡੇ ਪੁੱਤ ਲੱਗੇ ਹੁਣ ਡਰਾਈਵਰ ਕਨੈਕਟਰ ਤੇ ਪਾਸੇ ਵਾਲੀਆਂ ਹੋਰ ਜਨਾਨੀਆਂ ਜਿਹੜੀਆਂ ਉਹ ਚੜ੍ਹ ਕੇ ਤੁਹਾਡੇ ਵਾਲੀ ਕੁੱਤੇ ਖਣੇ ਇਹ ਤੁਸੀਂ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਦੀਆਂ ਉਹ ਕਰਨ ਤਾਂ ਤੁਹਾਡੇ ਦਿਲ ਤੇ ਕੀ ਵੀ ਤੂੰ ਇਹਨਾਂ ਦੀ ਮਾਂ ਮਾ ਨਹੀਂ ਇਹਨੇ ਮੇਰੇ ਘਰੇ ਪਰਿਵਾਰ ਨਹੀਂ ਜਿਹੜਾ ਵੇਂਦਾ ਹੋਊਗਾ ਸਾਡੇ ਯਾਰ ਬਿਨਾ ਵਜੇ ਸਾਡੇ ਬੰਦੇ ਦੀ ਬਸਾ ਕੇ ਲੜਕੀਆਂ ਨਹੀਂ ਇਹਨਾਂ ਦੇ ਮਾਮਾ ਤਾਂ ਹੈਂਗਾ ਕਰੇ ਇਹ ਕਾਰ ਨਹੀਂ ਰਾਹ ਪੈਂਦੀ ਬਸ ਤੇ ਚੜ ਕੇ ਮੈਂ ਕਹਿੰਦੇ ਦੇਖੋ ਆਪਣੀ ਸਰਕਾਰੀ ਮੰਗਦਾ ਇਹ ਇਹਨੂੰ ਪੁੱਛੋ ਜੀ ਅਸੀਂ ਲੀੜੇ ਪਾੜ ਕੇ ਆ ਜਾਂਦੇਗਾ ਘਾਟਾਂ ਦੇ ਵਿੱਚ ਲਓ ਜੀ ਨਾ ਦੇਖੋ ਜੀ ਅੱਛਾ ਨਹੀ ਨਹੀ ਨਾ ਬੀਬਾ ਨਾ ਬੀਬਾ ਮੈਂ ਅੱਛਾ ਜੇ ਬੰਦੇ ਨੇ ਕੁਝ ਕਹਿਦਾ ਜੀ ਉਹ ਝੂਠ ਹੈ ਤੇ ਜੇ ਕੁੜੀ ਨੇ ਕਹਿਦਾ ਉਸ ਨਹੀ ਨਹੀ ਤੁਹਾਡਾ ਮਤਲਬ ਕੰਮ ਇਹੀ ਹੈ ਵੀ ਤੁਸੀਂ ਜੇ ਐਂਡ ਦੇ ਨਾਣਾ ਤੁਹਾਡਾ ਜ਼ੋਰ ਛੜੇ ਤੁਸੀਂ ਕੱਪੜੇ ਪਾੜਨ ਦੀ ਧਮਕੀ ਦੇ ਦਿਓ ਹਨਾ ਤੁਹਾਨੂੰ ਕੀ ਲੱਗਦਾ ਵੀ ਡਰਾਈਵਰ ਕਨੈਕਟਰ ਜਿਹੜੇ ਸਰਕਾਰ ਨੇ ਭਰਤੀ ਕੀਤੋ ਲੋਕਾਂ ਦੀ ਜਨਾਨੇ ਦੇ ਕੱਪੜੇ ਪਾੜਨ ਵਾਸਤੇ ਅੱਡੇ ਤੇ ਤੁਹਾਨੂੰ ਰੋਕਦੇ ਨੇ 2 ਕਿਲੋਮੀਟਰ ਕਾਹ ਜਾ ਕੇ ਰੋਕ ਲੈਂਦੇ ਗੁੜੰਗਾ ਨਾ ਕੱਢਦੇ ਆ ਉਹਦਾ ਮਾਤਾ ਹੀ ਸੁਣੋ ਇੱਧਰ ਸੁਣੋ ਮੈਨੂੰ ਸਮਝ ਨਹੀਂ ਆਉਂਦਾ ਤੁਹਾਡਾ ਗੁੱਸਾ ਪਾਰਾ ਇਹ ਨਾਲ ਪਹਿਲੇ ਇੱਕ ਮਿੰਟ ਮੈਂ ਇਹ ਭਜਾਉਂਦੇ ਨਾਲੇ ਦੰਦਗਾ ਕੱਢਦੇ ਆ ਉਹ ਭੈਣ ਜੀ ਮੈਂ ਦੱਸਦਾ ਉਹ ਪਹਿਲਾਂ ਵੀ ਭਜਾਉਣਾ ਉਹਨਾਂ ਦਾ ਉਹਨਾਂ ਦੀ ਮਜਬੂਰੀ ਹੈ ਉਹਨਾਂ 'ਚ ਜਾਨ ਹੈ ਆ ਡਰਾਈਵਰ ਬੈਠਾ ਨਾ ਉਹ ਸਭ ਤੋਂ ਮੂਹਰੇ ਬੈਠਾ ਹੈ ਪਿੱਛੇ ਜਿਹੜਾ ਤੁਸੀਂ ਪਤਾ ਨਹੀਂ 70 80 90 100 ਕਿੰਨੇ ਜਣੇ ਜਿਹੜੇ ਤੁਹਾਨੂੰ ਬਾਅਦ ਵਿੱਚ ਮੌਤ ਆਉਣੀ ਜੇ ਕਿਤੇ ਬੱਸ ਵੱਜ ਗਈ ਜਿੰਨੀ ਭਜਾਉਣੀ ਪੈਂਦੀ ਹੈ ਮੈਂ ਤਾਂ ਪਹਿਲਾਂ ਦੱਸਦਾ ਵੀ ਜ ਚੜ ਜਾਂਦੇ 80 90 100 ਤੇ ਕਈ ਵਾਰੀ 100 ਤੋਂ ਵੀ ਵੱਧ ਜੇ 100 ਸਵਾਰੀ ਚੜ ਗਈ 90 ਵਿੱਚੋ ਜਨਾਨੀਆਂ ਆਧਾਰ ਕਾਰਡ ਵਾਲੀਆਂ 10 ਵਿੱਚ ਜੈਟਸ ਐ ਉਹਨਾਂ ਦੇ ਵਿੱਚੋ ਦੋ ਤਿੰਨ ਮੁਲਾਜ਼ਮ ਐ 6 7 ਸਵਾਰੀਆਂ ਦਾ ਰਹਿ ਗਿਆ ਕਿਰਾਏ ਵਾਲੀ ਜਿਹੜੇ ਟਿਕਟ ਵਾਲੀ ਸਵਾਰੀ ਰਹਿ ਗਈ ਹੁਣ ਜਦੋਂ ਇੱਕ ਅੱਡੇ ਤੇ ਜਾ ਕੇ ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਤੀ ਭੈਣ ਮੇਰੀਏ ਮਾਤਾ ਤੁਹਾਨੂੰ ਪਹਿਲਾਂ ਬੇਨਤੀ ਕਰਤੀ ਇੱਕ ਅੱਡੇ ਤੇ ਜਾ ਕੇ ਜਿਹੜੇ 15 20 ਸਵਾਰੀਆਂ ਉੱਤਰੀਆਂ 15 20 ਚੜੀਆਂ ਮਿੰਟ ਦਾ ਮੇਲੇ ਦੋ ਜਾਂ ਤਿੰਨ ਅੱਡੇ ਤੇ ਫਿਰ ਤੁਸੀਂ ਚੜਦੇ ਉਤਰਦੇ ਉੱਥੇ ਲਾਦੇ ਬਾਕੀ ਸਮਾਨ ਤੁਹਾਡਾ ਨਾਲ ਉਹ ਕਹਿੰਦਾ ਬਸ ਦੇ ਵਿੱਚ ਚਾਰ ਚ ਚੜਨ ਉਤਰਨ ਦੇ ਵਿੱਚ ਤੁਸੀਂ 6-7 ਮਿੰਟ ਲਾਓਗੇ ਅਗਲੇ اڈੇ ਤੇ ਲਜਾਣਾ ਤੇ ਪਹੁੰਚਾਉਣੀ ਨਾ ਪਾਉਗੀ ਉਹਨੂੰ ਤੇ ਗੁਰਗਰ ਦੇ ਬਣਵਾਸੀ ਨਾ ਕਰਨ ਜਾ ਕੇ ਸਰਕਾਰ ਮੂਰੇ ਪਿੱਟਣ ਵੀ ਬੱਸਾ ਵੱਧ ਪਾ ਕੇ ਤੇ ਮਾਤਾ ਜੀ ਤੁਸੀਂ ਆਇਆ ਕਰੋ ਖਾਂ ਤੁਸੀਂ ਪਿੱਟੋ ਸਰਕਾਰ ਮੂਰੇ ਜਾ ਕੇ ਵੀ ਜਿਹੜਾ ਹਜ਼ਾਰ-ਹਜ਼ਾਰ ਰੁਪਇਆ ਅਨਾਉਂਸ ਕੀਤਾ ਸੀ ਨਾ ਸਾਡਾ ਉਹ ਲਾਗੂ ਕਰ ਦਿਓ ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਕਰਨਾ ਚਾਹੀਦਾ ਆ ਫ੍ਰੀ ਵਾਲਾ ਜਿਹੜਾ ਕਿਰਾਇਆ ਕੋਈ ਨਾ ਤੁਹਾਡਾ ਸਿਸਟਮ ਵਿੱਚ ਇਹਦਾ ਸਰਕਾਰੀ ਮੁਲਾਜ਼ਮ ਜਿਹੜੀਆਂ ਲੱਗੀਆਂ ਹੋਈਆਂ ਲੱਖ-ਲੱਖ ਰੁਪਇਆ ਤਨਖਾਹਾਂ ਵਾਲੀਆਂ ਉਹ ਫ੍ਰੀ ਕਰੀ ਜਾਂਦੀਆਂ ਨਾਲੇ ਟੀਏ ਡੀਏ ਲਈ ਜਾਂਦੀਆਂ ਪੱਤੇ ਲਈ ਜਾਂਦੀਆਂ ਵਿੱਚੇ ਥੋੜੇ ਵਰਗੇ ਜਿਹੜੇ ਕਦੇ ਸਫ਼ਰ ਕੀਤਾ ਇਹਨੇ ਨਾ ਬੱਸ ਜਮਾਤਾ ਗੁੱਸਾ ਨਾ ਕਰੀ ਮੇਰੀ ਗੱਲ ਦਾ ਮੈਂ ਗੁੱਸਾ ਨਾ ਕਰੀ ਮੇਰੀ ਗੱਲ ਦਾ ਬਿਨਾ ਵਜ੍ਹਾ ਦੇ ਸਫ਼ਰ ਜਿਹੜੇ ਨੇ ਇੰਨਾ ਵੱਧ ਗਿਆ ਉਹ ਜਿਹਦਾ ਅੰਤ ਨਹੀਂ ਕੋਈ ਇਹ ਵਿਚਾਰੇ ਟੰਗੇ ਰਹਿੰਦੇ ਉਸ ਗੱਲ ਦੇ ਵਿੱਚ ਸਰਕਾਰ ਕਰੇ ਆ ਜਿਹੜਾ ਫਰੀ ਵਾਲਾ ਕੰਮ ਹੈ ਨਾ ਚਾਹੇ ਤੁਹਾਡੇ ਫਰੀ ਸਫ਼ਰ ਹੋਗੇ ਚਾਹੇ ਫਰੀ ਬਿਜਲੀ ਹੋਗੀ ਮੈਂ ਕਿਹੜਾ ਸਾਰਾ ਕੁਝ ਬੰਦ ਕਰੇ ਸਰਕਾਰ ਇਹ ਅਸਲ ਦੇ ਵਿੱਚ ਨਾ ਸਾਡੇ ਹੱਡਾਂ ਦੇ ਵਿੱਚ ਜਿਹੜਾ ਉਹ ਪਾਣੀ ਪਾਉਣ ਵਾਲੀਆਂ ਗੱਲਾਂ ਸਰਕਾਰ ਕਰਦੀ ਹੈ ਸਾਨੂੰ ਨਕਾਰਾ ਕਰਦੀਆਂ ਸਰਕਾਰਾਂ ਇਹਨਾਂ ਗੱਲਾਂ ਵਾਸਤੇ ਲਾਲਚ ਦੇ ਕੇ ਮੈਂ ਕਿਹ ਸਰਦ 1100 ਰੁਪਿਆ ਅਨਾਉਂਸ ਕੀਤਾ ਸੀ ਨਾ ਸਰਕਾਰ ਆਇਆ ਕਰੇ ਵੀ 18 ਸਾਲ ਤੋਂ ਵੱਧ ਉਮਰ ਵਾਲੀਆਂ ਜਿਹੜੀਆਂ ਲੇਡੀਜ਼ ਸੀਗੀਆਂ ਇਹ ਕਹਿਆ ਸੀ ਵੀ 1000 1000 ਰੁਪਿਆ ਮਿਲਿਆ ਕਰੂਗਾ ਇਹਦੇ ਨਾਲ ਤਾਂ ਤੁਹਾਨੂੰ 1000 1000 ਜਿਉਂ ਨੁਕਸਾਨ ਹੀ ਕਰਨਾ ਸਟੇਟ ਦਾ ਜਿਹੜਾ ਸਾਡੇ ਸਰੀ ਭੈਣੇ ਭਾਰ ਸਾਡੇ ਸਿਰ ਚੜਦਾ ਹੈ ਜੇ ਤੁਹਾਨੂੰ ਲੱਗਦਾ ਨਾ ਵੀ ਤੁਸੀਂ ਫ੍ਰੀ ਸਫਰ ਕਰੀ ਜਾਨੀਆਂ ਤੇ ਜਿੰਨੀਆਂ ਟਿਕਟਾਂ ਕੱਟੀਆਂ ਗਈਆਂ ਸਾਰਾ ਹਿਸਾਬ ਹੋ ਕੇ ਪੈਸੇ ਤਾਂ ਉਹ ਲੱਗਣੇ ਲੱਗਣੇ ਉਹਨੀਆਂ ਦਾ ਤੇਲ ਬਲਨ ਹੈ ਉਹਨੀਆਂ ਤਨਖਾਹਾਂ ਜਾਣੀਆਂ ਉਹੀ ਟਾਇਰ ਘਸਨੇ ਆ ਉਹੀ ਇੰਜਨ ਘਸਨੇ ਆ ਸਭ ਕੁਝ ਹੋਣਾ ਗੱਡੀਆਂ ਨਕਾਰਾ ਹੋਣੀਆਂ ਗੱ ਕਰਜੇ ਚੱਕੇ ਜਾਂਦੇ ਨੇ ਸਟੇਟ ਗਵਰਨਮੈਂਟ ਕਰਦੇ ਚੁਕਦੀਆਂ ਨਾ ਵੀਰੇ ਠੀਕ ਹੈ ਉਹ ਕਿਹਦੇ ਸਿਰ ਤੇ ਹੁੰਦਾ ਹੈ ਕਿਰਾਏ ਸਾਡੇ ਸਿਰ ਤੇ ਆਉਣ ਵਾਲੇ ਸਾਡੇ ਜਵਾਕਾਂ ਦੇ ਸਿਰ ਤੇ ਪੈ ਰਹੇ ਪੇਟੋਖਾ ਜਾ ਕੇ ਸਰਕਾਰ ਕੋਲੇ ਵੀ ਸਾਡਾ 1000 1000 ਰੁਪਏ ਸ਼ੁਰੂ ਕਰ ਦਿਓ ਜੀ ਸਾਡਾ ਕਿਰਾਇਆ ਲਾਗੂ ਕਰ ਦਿਓ ਸਰ ਮੀ ਬੇਜਨਾ ਓਵਰ ਲੋਡ ਬਸਾਂਹਂ ਦੁਰਘਟਨਾ ਦਾ ਕਾਰਨ ਵੀ ਬਣਦੀਆਂ ਜੀ ਮੀ ਬੇਜ ਦੇ ਵਿੱਚ ਨਹੀਂ ਬਸਾਉਣਾ ਓਵਰ ਲੋਡ ਜਦੋਂ ਉਹ ਬ੍ਰੇਕ ਨਹੀਂ ਮਾਰਦੀਆਂ ਜੀ ਤੇ ਕਈ ਵਾਰੀ ਨਹਿਰਾਂ ਜਦੋਂ ਦੇਖਿਆ ਉਹ ਜਿਹੜੀਆਂ ਦੁਰਘਟਨਾ ਦਾ ਕਾਰਨ ਐਸੇ ਕਰਕੇ ਬਣ ਜਾਂਦੇ ਸਾਡੇ ਇੱਕ ਪੈਂਦੀਆਂ ਹਾਂਜੀ ਹਾਂਜੀ ਸਰ ਨਵੇੜੋ ਜੀ ਅਸੀਂ ਮੇਰਾ ਤਾਂ ਬਠਿੰਡੇ ਤੋਂ ਬਾਹਰ ਪੈਂਦਾ ਜੀ ਇਸ ਤਾਂ ਜੜ ਹਨੇਰਾ ਹੋ ਜਾਂਦਾ ਜੀ ਸਾਨੂੰ ਤਾਂ ਤੁਸੀਂ ਦੱਸੋ ਯਕੀਨਵੇੜਾ ਯਾਰ ਥੋੜਾ ਮੈਂ ਬਸ ਇਹਨਾਂ ਦੀ ਤਸੱਲੀ ਕਰਾਉ ਜਿਵੇਂ ਹੁੰਦੀ ਆ ਮੇਰੇ ਤੋਂ ਤਾਂ ਹੁੰਦੀ ਨਹੀਂ ਕਹੋਗੇ ਮੇਰੇ ਤਾਂ ਬਹੁਤ ਬਸ ਦੀ ਗੱਲ ਜਿਉਂ ਤਾਂ ਕੋਈ ਵੀ ਯਕੀਨਵੇੜੀ ਇਹਨਾਂ ਦਾ ਇਸੇ ਕਰਕੇ ਮੈਂ ਤਾਂ ਗੱਡੀ ਠਾਣੇ ਲੈ ਕੇ ਆਇਆ ਨਹੀਂ ਨਹੀਂ ਮੇਰੇ ਮੇਰੀ ਗੱਲ ਸੁਣੋ ਰਜਿੰਦਰ ਦੱਸਿਆ ਨਾ ਤੁਹਾਨੂੰ ਰਜਿੰਦਰ ਜੀ ਦੀ ਗੱਲ ਸੁਣੋ ਮੇਰੀ ਸਾਡੇ ਕੋਲ ਤਾਂ ਨਿਤ ਦੇ ਮਸਲੇ ਹੋ ਗਏ ਸਾਡੇ ਕੋਲ ਤਾਂ ਪਹਿਲਾਂ ਹੀ ਸੂਤ ਆਉਂਦਾ ਕੰਮ ਵੀ ਕਦੇ ਭਰਾਵਾਂ ਦਾ ਗੱਠ ਥਾਂ ਵਿਚੇ ਰੌਲਾ ਪੈ ਗਿਆ ਕਦੇ ਕੋਸ਼ਕ ਦੇ ਪਿਓ ਪੁੱਤ ਦਾ ਰੌਲਾ ਪੈ ਗਿਆ ਕਦੇ ਭੈਣ ਭਰਾਵਾਂ ਦਾ ਰੌਲਾ ਪੈ ਗਿਆ ਸਾਡੇ ਕੋਲ ਤਾਂ ਉਹੀ ਕੰਜਰਖਾਨੇ ਸੂਤ ਨਹੀਂ ਆਉਂਦੇ ਕਿ ਨਾ ਸਾਡੇ ਕੋਲ ਉਹ ਨਹੀਂ ਪੁਲਿਸ ਹੈ ਨਾ ਨਫਰੀ ਹੈ ਸਾਡੇ ਕੋਲ ਆ ਅਸੀਂ ਦੋ ਜਣੇ ਬੈਠੇ ਆ ਇੱਕ ਸਾਡਾ ਮੁਨਸੀ ਬੈਠਾ ਹੋਊਗਾ ਠੀਕ ਹੈ ਸਾਡੇ ਕੋਲ ਥਾਣੇ 'ਚ ਫੋਰ ਸੀਨ ਹੈਗੀ ਇੰਨਾ ਕੰਮ ਅਜ ਪੁਲਿਸ ਲਾਗੀਦਾ ਸੀ ਕਿ ਨਵਟਾਰੇ ਕਰਾਂਗੇ ਕੰਮ ਸਰਕਾਰਾਂ ਦੇ ਕਰਨ ਨਾ ਗੁਰਪੀ ਦੱਸ ਆਪਾਂ ਕੀ ਕਰ ਸਕਦੇ ਆ ਇੱਕੋ ਜਿਹੋ ਇਹਨਾਂ ਨੂੰ ਸਮਝਾਈ ਸਕਦੇ ਆ ਹਾਂ ਜੇ ਸਮਝਿਆਣ ਵਧੀਆ ਗੱਲ ਆ ਪਰ ਜਿਵੇਂ ਬੀਬੀਆਂ ਗੱਲ ਪਈ ਜਾਂਦੀਆਂ ਇੱਕ ਦੋ ਕਹਿੰਦਾ ਹਵਾਲਾ ਤੇ ਜੀ ਜਿਹੜੇ ਹਸਾਮ ਨਾਲ ਚੱਲਿਆ ਦੇ ਉਹੀ ਆ ਨਾ ਉਹ ਸਰਕਾਰੀ ਮੁਲਾਜ਼ਮ ਹੈ ਅਸੀਂ ਉਹਨਾਂ ਦੀ ਬੀਬਾ ਨਾ ਨਾ ਸੁਣੀ ਮਾਤਾ ਜੀ ਠੀਕ ਹੈ ਤਾਂ ਸਾਡੀ ਵਰਦੀ ਲੈ ਜਾਣੀ ਹੈ ਗੁਰਪ੍ਰੀਤ ਮੇਰੇ ਤੋਂ ਨਾ ਸਮਝੋ ਇਹ ਚੀਜ਼ਾਂ ਬਾਹਰ ਹੋ ਜਾਂਦੀਆਂ ਕਿਉਂਕਿ ਮਸਲੇ ਆਮ ਹੀ ਆਪਣੇ ਕੋਲੇ ਆਉਣ ਲੱਗ ਪਏ ਹਨ ਹੁਣ ਮੈਨੂੰ ਦੱਸੋ ਵੀ ਉਹ ਜਿਹੜੇ ਸਾਹ ਉਹਨਾਂ ਨੇ ਗੱਡੀ ਲਿਆ ਕੇ ਲਾਤੀ ਬਾਹਰ ਤੇ ਉਹ ਤਾਂ ਆਪਣਾ ਹੱਕ ਬਣਦਾ ਕਿ ਜੋ ਉਹ ਲਿਖਾ ਦੇਣ ਤੇ ਆਪਾਂ ਇਹਨਾਂ ਤੇ ਕਾਰਵਾਈ ਪਾਤੀ ਠੀਕ ਹੈ ਹੁਣ ਗਵਾਹ ਜਿਹੜੇ ਉਹ ਵੀ ਖੜੇ ਨੇ ਸਵਾਰੀਆਂ ਉਹ ਵੀ ਕਹਦੇ ਵੀ ਬੀਬੀਆਂ ਦਾ ਸਮਾਨ ਦਾ ਰੌਲਾ ਸੀਗਾ ਉਹ ਮਾਤਾ ਕਹਿੰਦੀ ਵੀ ਮੈਂ ਤਾਂ ਵੀ ਮੈਂ ਤਾਂ ਐ ਹੀ ਹੈ ਮੇਰਾ ਤਾਂ ਕੰਮ ਹੈ ਮੈਂ ਜਿੱਥੇ ਮਰਜ਼ੀ ਜਾਵਾਂ ਜਿੱਥੇ ਮਰਜ਼ੀ ਮਾਤਾ ਜ ਤੁਹਾਨੂੰ ਲੱਗਦਾ ਵੀ ਕੱਲੇ ਇਹ ਕਸੂਰਵਾਰ ਹੈ ਵੀ ਤੁਹਾਨੂੰ ਚੜਾਉਂਦੇ ਨਹੀਂ ਜਦੋਂ ਤੁਸੀਂ ਕਹਿੰਦੇ ਅੱਡੇ ਤੋਂ ਅੱਡਾ ਨਹੀਂ ਰੋਕਦੇ ਇਹ ਹਾਂਜੀ ਅੱਡੇ ਤੋਂ ਅੱਡਾ ਮੈਂ ਤੁਹਾਨੂੰ ਨਾ ਰੋਕਣ ਦਾ ਕਾਰਨ ਦੱਸਦਾ ਵੀ ਜਦੋਂ ਪਹਿਲਾਂ ਉਹ ਵਿਚਾਰਾ ਕਹਿੰਦਾ ਵੀ ਪਹਿਲੇ ਦੋ ਅੱਡਿਆਂ ਤੋਂ ਅਸੀਂ 90 ਸਵਾਰੀਆਂ ਹੋ ਜਾਂਦੀਆਂ ਉਦੋਂ ਦਾ ਅਣਗਿਣਤ ਅੱਡੇ ਪਏ ਹੁੰਦੇ ਜਿੱਥ ਤੱਕ ਜਾਣਾ ਇਹਨਾਂ ਨੇ ਫਿਰ ਉਹ ਕਹਿੰਦਾ ਜਿਹੜੇ ਅੱਡਿਆਂ ਤੇ ਸਾਡਾ ਸਟਾਪ ਹੀ ਨਹੀਂ ਹੁੰਦਾਗਾ ਵੀ ਸਾਡੀ ਬੱਸ ਕਦੇ ਲਿਖਿਆ ਹੀ ਨਹੀਂ ਬੇਥੇ ਰੁਕਣੀ ਕਿਉਂਕਿ ਲੰਬੇ ਰੋਡ 'ਤੇ ਬੱਸਾਂ ਤੁਹਾਨੂੰ ਲੱਗਦਾ ਹੈ ਵੀ ਜਿਹੜੀ ਬੱਸ ਨੇ ਇੱਥੋਂ ਚੱਲ ਕੇ ਰੁਕਣਾ ਹੀ 30 ਕਿਲੋਮੀਟਰ ਤੇ ਐ ਤੇ ਜੇ 30 ਕਿਲੋਮੀਟਰ ਵਾਲੇ ਪੰਜ ਅਟੇ ਹੋਰ ਕਰਨ ਲੱਗ ਪਏ ਤੇ ਵਿਚਾਰਾ ਕਦੋਂ ਚੰਡੀਗੜ੍ਹ ਜਾਊਗਾ ਤੇ ਕਦੋਂ ਚੰਡੀਗੜ੍ਹੋਂ ਵਾਪਸ ਇੱਕ ਛੋਟੀ ਜੀ ਗੱਲ ਹੋਰ ਐ ਜੀ ਜਿਹੜੀਆਂ ਸਾਡੇ ਕੋਲੇ ਪੰਜ ਚਾਰ ਸਵਾਰੀਆਂ ਹੁੰਦੀਆਂ ਜਿਨ੍ਹਾਂ ਦੀ ਟਿਕਟ ਅਸੀਂ ਕੱਟ ਸਕਦੇ ਹਾਂ ਜੇ ਸਾਡੇ ਤੋਂ 2-4 ਮਿੰਟਾਂ ਚ ਉਹਨਾਂ ਦੀ ਟਿਕਟ ਵੀ ਨਾ ਕੱਟੀ ਜਾਵੇ ਨਾ ਜੀ ਤੇ ਜੇ ਰਾਜ ਗੱਡੀ ਚੈੱਕ ਹੋ ਜੇ ਟਿਕਟ ਦਾ 10 ਗੁਣਾ ਜੋ ਪੈਂਦਾ ਉਹ ਕਨੇਕਟਰ ਨੂੰ ਪੈਂਦਾ ਜੀ अच्छा मतलब जे ਤੁਹਾਡੇ ਕੋਲ ਗੱਡੀ ਕਲੀਅਰ ਨਹੀਂ ਹੁੰਦੀ ਆ ਕਿੰਨੇ ਦਾ ਡਾਟਾ ਨਹੀਂ ਕਲੀਅਰ ਇੰਸਪੈਕਟਰ ਆ ਕੇ ਦਾ ਹੁਣ 90 90 ਸਵਾਰੀਆਂ ਚ ਦੱਸੋ ਸਰ ਅਸੀਂ ਕਿਵੇਂ ਕਲੀਅਰ ਕਰ ਦਿਆਂਗੇ ਜੀ ਹਾਂ ਬਾਕੀ ਆਧਾਰ ਕਾਰਡ ਕੱਲਾ ਕੱਲਾ ਹਨਾ ਕਿੱਦਾਂ ਜੇ ਕੱਲੇ ਕੱਲੇ ਆਧਾਰ ਕਾਰਡ ਚੈੱਕ ਕੇ ਠੀਕ ਹੈ ਜੀ ਉਹਨਾਂ ਦਾ ਨੰਬਰ ਭਰਨਾ ਉਹਦੀ ਟਿਕਟ ਕੱਟ ਕੇ ਦੇਣੀ ਕਿੱਦਾਂ ਪੋਸੀਬਲ ਹੈ ਨਹੀਂ ਤੁਹਾਨੂੰ ਅਸਲ ਦੇ ਵਿੱਚ ਤੁਸੀਂ ਇੱਕ ਮੰਗ ਨਹੀਂ ਕਰ ਲੋ ਸਰਕਾਰ ਤੋਂ ਤੁਹਾਨੂੰ ਹੀ ਕਰਨੀ ਚਾਹੀਦੀ ਹੈ ਕਿਉਂਕਿ ਪ੍ਰੋਬਲਮ ਤਾਂ ਤੁਹਾਨੂੰ ਆਉਂਦੀ ਹੈ ਨਾ ਬਹੁਤ ਥਾਵਾਂ ਤੇ ਹੁੰਦਾ ਜਨਾਨੀਆਂ ਬੱਸਾਂ ਦੇ ਅੱਗੇ ਲਟ ਜਾਂਦੀਆਂ ਬਹੁਤ ਥਾਵਾਂ ਤੇ ਹੁੰਦਾ ਸਾਡੇ ਕੋਲ ਬਹੁਤ ਮਾਮਲੇ ਆਉਂਦੇ ਵੀ ਫੋ ਤੁਸੀਂ ਲੇਡੀਜ਼ ਵਾਰੀ ਛੱਡਤੀ ਅੱਡੇ ਤੇ ਜਾਂ ਤੁਸੀਂ ਅੱਡਾ ਹੀ ਛੱਡਤਾ ਠੀਕ ਹੈ ਉਹਨਾਂ ਦੇ ਬੰਦੇ ਜਿਹੜੇ ਹੈਗੇ ਪਤਾ ਨਹੀਂ ਇੰਨੇ ਕਿੰਨੇ ਕੁ ਵੇਲੇ ਹੁੰਦੇ ਆ ਉਹ ਤੁਹਾਡੀ ਬੱਸ ਦੇ ਅੱਗੇ ਜਾਂਦਾਂ ਲਾ ਜਾ ਕੇ ਮੋਟਰਸਾਈਕਲ ਟੇਡਾ ਲਾ ਦਿੰਦੇ ਆ ਜਾਂ ਕਾਰ ਜੀ ਬੁਲਾ ਦਿੰਦੇ ਆ ਵੀ ਤੂੰ ਕਿਵੇਂ ਸਾਡੀਆਂ ਜਨਾਨੀਆਂ ਨਹੀਂ ਲੈ ਕੇ ਗਿਆ ਉਹ ਚੜਾਗੇ ਸਰਕਾਰੀ ਬੱਸ ਤੇ ਹਾਂ ਇਹ ਸਰ ਅਕਸਰ ਹੀ ਸਾਡੇ ਨਾਲ ਹੋ ਜਾਂਦਾ ਜੀ ਪਰ ਅਸੀਂ ਕੁਝ ਮਸਲੇ ਹੱਲ ਕਰ ਲੈਣੇ ਹੁੰਦੇ ਆ ਅਸੀਂ ਮਿਹਨਤ ਕਰ ਲੈਂਦੇ ਆ ਤੇ ਸਰ ਉਹਦੇ ਬਾਅਦ ਨਾਲੇ ਸਾਡੀ ਕੋਈ ਗਲਤੀ ਨਹੀਂ ਹੁੰਦੀ ਅਸੀਂ ਫਿਰ ਵੀ ਮੰਨਤ ਕਰ ਲਈਦੀ ਵੀ ਕੋਈ ਗੱਲ ਨਹੀਂ ਸਾਡੇ ਤੋਂ ਗਲਤੀ ਹੋ ਗਈ ਅਸੀਂ ਅੱਗੇ ਤੋਂ ਇਸ ਚੀਜ਼ ਨੂੰ ਠੀਕ ਕਰਕੇ ਚੱਲਾਂਗੇ ਜਿਹੜੇ ਸਰ ਜਿਹੜੀਆਂ ਸਾਡੀਆਂ ਬੱਚਾ ਵੀ ਅਦਰ ਸਟੇਟਾਂ ਚ ਜਾਂਦੀਆਂ ਤੇ ਪੰਜਾਬ ਵਾਲਿਆਂ ਦੇ ਆਧਾਰ ਕਾਰਡ ਲੈ ਕੇ ਜੀ ਉਹ ਤੇ ਉਹ ਪੰਜਾਬ ਚ ਮਤਲਬ ਫ੍ਰੀ ਸਫਰ ਕਰਦੇ ਜਾਲੀ ਗਈ ਬਣਾਈ ਬੈਠੇ ਜੀ ਆਧਾਰ ਹਾਂ ਆ ਚੀਜ਼ ਵੀ ਹੋਈ ਸੀ ਪਿੱਛੇ ਅੰਮ੍ਰਿਤਸਰ ਸਾਹਿਬ ਤੱਕ ਗੁਰਪ੍ਰੀਤ ਬੱਚਾ ਚੁੱਕਿਆ ਗਿਆ ਸੀ ਜੋਦੇ ਵਿੱਚ ਇਹੀ ਹੋਇਆ ਸੀ ਕਿ ਉਹ ਲੇਡੀ ਜਿਹੜੀ ਬੱਚਾ ਚੁੱਕ ਕੇ ਲਈ ਸੀ ਉਹ ਹੈਗੀ ਸੀ ਇਧਰ ਹਰਿਆਣੇ ਦੀ ਤੇ ਉਹ ਆਧਾਰ ਕਾਰਡ ਬਣਾਈ ਫਿਰਦੀ ਸੀ ਮੇਰੀ ਕੇ ਪਤਮ ਦਾ ਪੰਜਾਬ ਦਾ ਐ ਵੀ ਦੇਖੋ ਸਰਕਾਰ ਇੱਕ ਨਾ ਮੈਂ ਤੁਹਾਨੂੰ ਬੇਨਤੀ ਕਰਦਾ ਤੁਸੀਂ ਡਰਾਈਵਰ ਕਨੈਕਟਰ ਤੁਸੀਂ ਨਾ ਚੱਲਣਾ ਪਹਿਲੀ ਗੱਲ ਤਾਂ ਭੈਣੇ ਮੈਂ ਤੁਹਾਨੂੰ ਬੇਨਤੀ ਕਰਦਾ ਤੁਸੀਂ ਜੋ ਬੋਲ ਲੈਣਾ ਮੈਨੂੰ ਇਹਦਾ ਗੁੱਸਾ ਹੀ ਨਹੀਂ ਸਾਨੂੰ ਤਾਂ ਮਾਪਿਆਂ ਨੇ ਸੰਸਕਾਰ ਦਿੱਤੇ ਮੈਂ ਤਾਂ ਸਮਝ ਲਿਆ ਵੀ ਜੇ ਤੂੰ ਉੱਚਾ ਬੋਲਗੀ ਤੇ ਮੇਰੀ ਭੈਣ ਬੋਲਗੀ ਜੇ ਮਾਤਾ ਬੋਲਗੀ ਤਾਂ ਮੇਰੀ ਮਾਂ ਬੋਲਗੀ ਮੈਂ ਇਹਨੂੰ ਨਹੀਂ ਗੁੱਸਾ ਜਿਵੇਂ ਥਾਣੇਦਾਰਾਂ ਵਰਗਾ ਹੁੰਦਾ ਨਾ ਤੇ ਹੁਣ ਮੈਂ ਇਹੋ ਜਿਹਾ ਲਿਖ ਕੇ ਤੋਰਨਾ ਸੀ ਇਹ ਤੋਂ ਵੀ ਤੁਹਾਡੇ ਸੱਤ ਪੀੜੀਆਂ ਯਾਦ ਰੱਖਦੇ ਆ ਕਿਸੇ ਥਾਣੇਦਾਰ ਨਾਲ ਬਾਪਿਆ ਸੀ ਪਰ ਨਹੀਂ ਨਾ ਮੈਂ ਇਹੋ ਚੀਜ਼ਾਂ ਸਿੱਖੀਆਂ ਨਾ ਮੈਂ ਕਦੇ ਜਿਹੜੇ ਨਾ ਬਿਨਾ ਤਨਖਾਹ ਤੋਂ ਮਾੜੇ ਪੈਸੇ ਤੇ ਧਾਰ ਨਹੀਂ ਮਾਰਦੇ ਮੈਂ ਉਹ ਰੱਖਦਾ। ਨਾ ਮੈਂ ਕਿਸੇ ਲੀਡਰ ਦੀ ਸੁਣਦਾ ਹੁੰਨਾ, ਨਾ ਮੈਂ ਕਿਸੇ ਆਗੂ ਦੀ ਸੁਣਦਾ ਹੁੰਨਾ। ਜਿੱਥੇ ਮੈਂ ਲੱਗਣਾ ਮੈਂ ਪਹਿਲਾਂ ਆਪਦੇ ਐਸਐਸਪੀ ਸਾਹਿਬ ਨੂੰ ਕਹਿ ਕੇ ਜਾਣਾ ਹੁੰਨਾ ਵੀ ਮੈਨੂੰ ਮੇਰੇ ਨਾਲ ਰਹਿਣ ਵਾਲੇ ਮੁੰਡੇ 2 ਦੇਣੇ 4 ਦੇਣੇ ਉਹ ਦੇ ਦਿਓ। ਜਿਹੜੇ ਕਟੜ ਮਾਨਦਾਰ ਹੋਣ, ਤਨਖਾਹ ਤੇ ਸਬਰ ਕਰਨ ਵਾਲੇ ਹੋਣ। ਹੁਣ ਤੁਸੀਂ ਵੀ ਮਾੜਾ-ਮੋੜਾ ਭੈਣੇ, ਮਾਤਾ ਤੁਸੀਂ ਵੀ ਸਬਰ ਕਰਨਾ ਸਿੱਖੋ। ਜੇ ਕਹਿੰਦੇ ਭਾਂਡੇ ਦਾ ਮੂੰਹ ਖੁੱਲਾ ਹੋਵੇ ਨਾ, ਗੁੱਸਾ ਨਾ ਕਰੋ ਮੈਂ ਤੁਹਾਨੂੰ ਨਹੀਂ ਕਹਿ ਰਿਹਾ। ਮੈਂ ਉਹਦਾ ਇਹ ਸਾਡੇ ਬਜ਼ੁਰਗਾਂ ਦੀਆਂ ਘਾਹਤਾਂ ਸਾਡੀਆਂ ਭਾਂਡੇ ਦਾ ਮੂੰਹ ਖੁੱਲਾ ਹੋਵੇ ਤਾਂ ਕਹਿੰਦੇ ਕੁੱਤੇ ਨੂੰ ਜਰੂਰ ਸ਼ਰਮ ਚਾਹੀਦੀ ਹੈ ਜੇ ਸਰਕਾਰ ਨੇ ਮੈਂ ਕਹਣਾ ਇਹ ਨਪੁੰਸਕ ਪੁਣਾ ਸਰਕਾਰਾਂ ਦਾ ਵੋਟਾਂ ਦੀ ਖਾਤਰ ਜਿਹੜਾ ਉਹ ਸਾਨੂੰ ਇਹ ਕਹਿ ਦੇਣਾ ਤੁਹਾਨੂੰ ਆਫਰੀ ਤੁਹਾਨੂੰ ਆਫਰੀ ਤੁਹਾਨੂੰ ਆਫਰੀ ਅਸੀਂ ਮਾਰਦੇ ਛਾਲਾਂ ਸਹੀ ਵੋਟਾਂ ਮਿਲੇ ਮੇਰੇ ਵਰਗੇ ਜਿਹੜੇ ਹੁੰਦੇ ਆ ਮੈਂ ਤਾਂ ਸ਼ਰਾਬ ਦੇ ਨੇੜੇ ਦੀ ਨਹੀਂ ਲੰਘਦਾ ਬੰਦੇ ਜਿਹੜੇ ਹੁੰਦੇ ਆ ਉਹ ਕੁੱਤੇ ਝਾਰ ਰਹੇ ਸ਼ਰਾਬ ਦੀ ਜਨਾਨੀਆਂ ਜਿਹੜੀਆਂ ਹੁੰਦੀਆਂ ਉਹ ਝਾਕ ਰੱਖਦੀਆਂ ਪੈਸਿਆਂ ਦੀ ਵੋਟ ਦਾ 300 ਮਿਲੂਗਾ 500 ਮਿਲੂਗਾ ਫਿਰ ਕੰਮ ਭਾਲਦੇ ਨੇ ਸਰਕਾਰਾਂ ਤੋਂ ਅਸੀਂ ਅਗਲੇ ਕਹਿੰਦਾ ਅਸੀਂ ਤਾਂ ਖਰੀਦਦੇ ਆ ਤੁਹਾਨੂੰ ਆ ਜਿਹੜਾ ਫ੍ਰੀ ਫਰੂ ਦੇਣ ਵਾਲਾ ਕੰਮ ਹੈ ਨਾ ਇਹ ਗੁਰਪ੍ਰੀਤ ਖਰੀਦਿਆ ਹੀ ਹੁੰਦਾ ਆਪਾਂ ਨੂੰ ਇਦਾਂ ਲਈ ਬਿਲਕੁਲ ਠੀਕ ਹੈ ਇੱਕੋ ਵਾਰੀ 5 ਸਾਲਾਂ ਵਾਸਤੇ ਖਰੀਦ ਲੈਂਦੇ ਆ ਮੁੜ ਕੇ ਆਪਾਂ ਨੂੰ ਗੱਲ ਨਹੀਂ ਕਰਨ ਦਿੰਦੇ ਫਿਰ ਬੋਲਦੇ ਆ ਤਾਂ ਫਿਰ ਮੁੜ ਕੇ ਜਦੋਂ ਸਾਡੇ ਵਰਗਾ ਡੰਡਾ ਚੜਾਉਂਦਾ ਨਾ ਫਿਰ ਤੁਸੀਂ ਕਹਿੰਦੇ ਵੀ ਪੁਲਿਸ ਜਿਹੜੀ ਧੱਕਾ ਕਰਦੀ ਏ ਅਸੀਂ ਵੀ ਤਨਖਾਹ ਲੈਣੀ ਆ ਨਾ ਮਾਤਾ ਹਾਂਜੀ ਹੁਣ ਮੇਰੀ ਗੱਲ ਸੁਣੋ ਸਰਕਾਰੀ ਉਹ ਜਿਹੜੇ ਕੰਟਰੈਕਟ ਬੇਸ ਵਾਲੇ ਡਰਾਈਵਰ ਕਨੈਕਟਰ ਹੁੰਦੇ ਸੀ ਉਹਨਾਂ ਦੀ 20 ਤੋਂ 20 ਹੁੰਦੀ ਹੈ ਉਹਨਾਂ ਦੀ 20 ਤੋਂ 20 ਹੁੰਦੀ ਹੈ ਹੁਣ ਜਿਹੜੇ ਵਿਚਾਰੇ 8-8 10-10 ਹਜ਼ਾਰ ਤੇ ਮਾਤਾ ਡਰਾਈਵਰ ਕਨੈਕਟਰ ਲੱਗੇ ਨਾ ਸਰਕਾਰੀ ਬੱਸਾਂ ਤੇ ਜਿਹੜੇ ਠੇਕੇ ਤੇ ਲੱਗੇ ਹੁੰਦੇ ਆ ਉਹਨਾਂ ਦਾ 20 ਤਰੀਕ ਨੂੰ ਮਹੀਨਾ ਹੁੰਦਾ ਇਹਨਾਂ ਦਾ 1 ਤਰੀਕ ਨੂੰ ਮਹੀਨਾ ਹੁੰਦਾ ਇਹ ਕਹਿੰਦੇ ਨਾ ਦਾ ਸਾਨੂੰ 20-25 ਦਿਨ ਅਗਾਹ ਤੱਕ 50-55 ਦਿਨ ਤਨਖਾਹ ਮਿਲਦੀ ਹੈ ਪ੍ਰਾਈਵੇਟ ਵਾਲੇ ਜਿਹੜੇ ਠੇਕੇ ਵਾਲੇ ਆ ਠੇਕੇ ਵਾਲੇ ਵਿਚਾਰੇ ਕਹਿੰਦੇ ਵੀ ਸਾਨੂੰ 20 ਤਰੀਕ ਦਾ ਮਹੀਨਾ ਤੇ ਸਾਨੂੰ ਦੂਜੀ 15 ਤਰੀਕ ਆ ਜਾਂਦੀ 2 ਸਫਰ ਫਰੀ ਕੀਤਾ ਰੇ ਇਹੀ ਤੁਸ ਤੁਹਾਨੂੰ ਨਹੀਂ ਲੱਗਦਾ ਵੀ ਕੱਲ ਨੂੰ ਤੁਹਾਡਾ ਵੀ ਕੁਝ ਆਗ ਨੌਕਰੀ ਕਰਦਾ ਹੋਵੇ ਚਲੋ ਮਹੀਨੇ ਦੀ بجائے 55 ਦਿਨਾਂ ਤੋਂ 30 ਦੀ بجائے 55 ਦਿਨਾਂ ਤੋਂ ਤਨਖਾਹ ਮਿਲੇ ਜਾ ਕੇ ਤੇ ਤੁਸੀਂ ਸਾਰਨੋਗੇ ਇਹ ਤਾਂ ਨਹੀਂ ਸਰਦਾ ਜੀ ਐ ਤਾਂ ਸਾਨੂੰ ਵੀ ਪਤਾ ਵੀ ਘਰੇ ਨਹੀਂ ਸਰਦਾ ਹੁੰਦਾ ਪਰ ਫਿਰ ਸਰਕਾਰ ਨੂੰ ਕਹਿਣਾ ਜੀ ਨਹੀਂ ਮਮਾ ਜੀ ਮੇਰੀ ਗੱਲ ਸੁਣੋ ਤੁਸੀਂ ਕਿਉਂ ਨਹੀਂ ਕਹਿੰਦੇ ਸਰਕਾਰ ਨੂੰ ਮੈਂ ਕਹਿੰਦਾ ਵੀ ਤੁਸੀਂ ਜਨਾਨੀਆਂ ਇਕੱਠੀਆਂ ਹੋ ਕੇ ਕਰੋੜ ਤੋਂ ਵੱਧ ਹੈ ਪੰਜਾਬ ਦੀ ਗਿਣਤੀ ਜਨਾਨੀਆਂ ਦੀ ਤੁਸੀਂ ਇਕੱਠੀਆਂ ਹੋ ਕੇ ਲਾ ਦਿਓ ਖਤਰਨਾ ਵੀ ਜਿਹੜਾ ਹਜ਼ਾਰ ਹਜ਼ਾਰ ਨਾਉਂਸ ਕੀਤਾ ਸੀ ਉਹ ਦੇ ਦਿਓ ਸਾਨੂੰ ਵੀ ਅਸੀਂ ਨਾ ਫਰੀ ਸਫਰ ਕਰਨ ਨਾ ਅਸੀਂ ਫ੍ਰੀ ਬਿਜਲੀ ਲੈਣੀ ਹੈ ਕਰੋ ਖਾ ਇਹ ਗੱਲਾਂ ਕਿਉਂ ਨਹੀਂ ਕਰਦੀ ਤੁਸੀਂ ਇਹਨਾਂ ਤੇ ਛੱਡਦਾ ਮੈਂ ਤਾਂ ਕਹਿੰਦਾ ਇਹਨਾਂ ਨੂੰ ਵੀ ਵੀ ਜਿੱਥੇ ਤੁਹਾਡਾ ਹੱਕ ਬਣਦਾ ਨਾ ਵੀ ਤੁਸੀਂ ਵੀ ਸਰਕਾਰ ਨੂੰ ਜਿਹੜਾ ਨਾ ਵੀ ਤੁਸੀਂ ਆਪਦੇ ਡਿਪਾਰਟਮੈਂਟ ਵੱਲੋਂ ਠੀਕ ਹੈ ਮੇਰਾ ਗੱਲ ਤੁਹਾਡੇ ਕੋਲ ਸ਼ਾਇਦ ਪਿਛਲੇ ਦਿਨੀ ਆਪੋ ਲਿਆ ਸੀ ਡਾਟਾ ਤਿੰਨ ਕਹ ਹਜ਼ਾਰ ਬਸ ਸਰਕਾਰੀ ਬਸ ਹਾਂਜੀ ਹਾਂਜੀ ਤੇ ਹਾਲਾਂਕਿ ਉਹ ਪਿਛਲੀ ਵਾਰ ਵਾਲਾ ਡਰਾਈਵਰ ਕਨੈਕਟ ਪਾਸੇ ਉਹਨੇ 24 ਜੀ ਮਹੀਨੇ ਦੋ ਮਹੀਨੇ ਬਾਅਦ ਦੋ ਚਾਰ ਪੰਜ ਕੰਡ ਮੋਝਦੇ ਨਾਵੀਆਂ ਪੈਂਦੀਆਂ ਨਹੀਂ ਅਦਰ ਖਾਣ ਨਿਕਲ ਨਹੀਂ ਜਿਹੜਾ ਪਿਛਲੀ ਵਾਰ ਮਾਮਲਾ ਆਇਆ ਸੀ ਨਾ ਉਹ ਡਰਾਈਵਰ ਕਨੈਕਟ ਨੇ ਇਹ ਵੀ ਦੱਸਿਆ ਬੜੇ ਸਿਆਣੇ ਸੀ ਉਹ ਵੀ ਉਹ ਕਹਿੰਦੇ ਵੀ ਸਾਨੂੰ ਜਿਹੜੇ ਹਿਸਾਬ ਨਾਲ ਸਫ਼ਰ ਹੈ ਨਾ ਸਾਨੂੰ ਕੀ ਹੈ ਸਾਡੇ ਵੱਲੋਂ ਤਾਂ ਕਹਿੰਦੇ ਵੀ ਸਾਰੀ ਦਿਹਾੜੀ ਸਾਡੇ ਕੋਲ ਬੰਦੇ ਜਨਾਨੀਆਂ ਬੰਦਿਆਂ ਨੂੰ ਵੀ ਫ੍ਰੀ ਕਰ ਦਿਓ ਢੁਾਈ ਜਾਓ ਉਹ ਕਹਿੰਦੇ ਸਾਨੂੰ ਤੰਨੇ ਹੀ 40 ਸਣਾ ਨਹੀਂ ਸਕਦਾ 3000 ਤੋਂ ਵੀ ਕੰਡਮ ਹੋਈ ਜਾਂਦੀ ਆ ਫਿਰ ਜਾਦਾ ਉਹੀ ਗੱਲ ਵੀ ਸਰਕਾਰ ਤੁਹਾਨੂੰ 10000 ਬਸ ਦੇ ਦੇ ਫਿਰ ਕਹਦੇ ਵੀ ਬੰਦੇ ਵੀ ਫ੍ਰੀ ਢੋਈ ਜਾਓ ਕੋਈ ਬਸ 10 ਪਰ 10000 ਦੇ ਦੇ ਜੀ ਟਾਈਮ ਨਾਲ ਤਨਖਾਹ ਦੇ ਦੇ ਮਨੂੰ ਕੀ ਹੋਇਆ ਸੀ ਦਾ ਬੀਬੀਆਂ ਨੂੰ ਲਈ ਜਾਵਾਂਗੇ ਜੀ ਮੈਂ ਕਹਿੰਦਾ ਵੀ ਦੇਖੋ ਆਈ ਜਾਂ ਜਾਈ ਜਾਂ ਜੀ ਅਸਲ ਦੇ ਵਿੱਚ ਇਹੀ ਚੀਜ਼ ਹੈ ਜੇ ਆਹੀ ਕਰਾਏ ਲਾ ਦਿੱਤੇ ਜਾਂ ਨਾ ਜਿਹੜੀਆਂ ਫ੍ਰੀ ਵਾਲੀਆਂ ਸਹੂਲਤਾਂ ਗੁਰਪੀ ਤੇ ਬੰਦ ਕਰ ਦਿੱਤੀਆਂ ਜਾਂ ਤੇ ਮੇਰੇ ਖਿਆਲ ਚ ਹਰੇਕ ਨੂੰ ਟਾਈਮ ਨਾਲ ਤਨਖਾਹ ਮਿਲੂਗੀ ਨਾਲੇ ਆਪਣੀ ਸਟੇਟ ਤੇ ਆਪਣੇ ਬੱਚਿਆਂ ਤੇ ਆਉਣ ਵਾਲੀਆਂ ਪੀੜ੍ਹੀਆਂ ਤੇ ਬਾਂਦਾ ਬੋਝ ਨਹੀਂ ਪਊਗਾ ਸਤਿ ਆਕਾਂ ਹੈ ਜੀ ਜਿਵੇਂ ਸਰਕਾਰ ਨੂੰ ਸਹੂਲਤ ਮਿਲ ਦੇਣੀ ਕਹੀ ਦਿੰਦੇ ਬੋਲ ਕੇ ਦਿੰਦੇ ਆ ਵੀ ਅਸੀਂ ਆ ਦੇਵਾਂਗੇ ਆ ਦੇ ਮੰਗ ਵੀ ਕਿਉਂ ਨਹੀਂ ਦਿੰਦੇ ਦੇ ਨੇ 10000 ਰੁਪਏ ਦਾ 7000 ਰੁਪਏ 7000 ਰੁਪਏ 3 ਸਾਲ 4 ਸਾਲ ਲੰਘੇ ਸਰਕਾਰ ਪੈਣ ਜੀ ਮੈਂ ਉਹੀ ਕਹਿਣਾ ਨਾ ਵੀ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਐ ਹੁਣ ਵੀ ਤੁਸੀਂ ਨਾਰਮਲ ਹੋਈਆਂ ਨਾ ਇੰਨਾ ਬੋਲ ਕੇ ਤੁਸੀਂ ਸਮਝਿਆ ਕਿਤੇ ਵੀ ਪਤਾ ਨਹੀਂ ਰੌਲਾ ਪਾਏ ਤੋਂ ਜੇ ਰੌਲਾ ਪਾਏ ਤੋਂ ਭਾੜੇ ਮਸਲੇ ਹੱਲ ਹੁੰਦੇ ਹੋ ਨਾ ਤਾਂ ਅਦਾਲਤਾਂ ਦੇ ਵਿੱਚ ਹਜੇ ਵੀ ਗੱਲ ਜਿਹੜੀ ਆ ਉਹ ਜ਼ੁਬਾਨੀ ਕਲਮੀ ਕੀਤੀ ਜਾਂਦੀ ਐ ਤੇ ਜੇ ਰੌਲਾ ਪਾ ਕੇ ਮਸਲੇ ਹੱਲੋਂ ਦੇਉਣ ਤੇ ਅਦਾਲਤਾਂ ਦੇ ਵਿੱਚ ਵੱਡੇ ਵੱਡੇ ਸਪੀਕਰ ਲੱਗ ਜਾਂਦੇ ਜਿਹੜਾ ਵੱਧ ਰੌਲਾ ਪਾਊਗਾ ਉਹ ਮਸਲਾ ਹੱਲ ਹੋ ਜਾਊ ਤੁਸੀਂ ਵੀ ਆਉਂਦੇ ਆ ਸਰ ਰੌਲਾ ਪਾਇਆ ਨਾ ਬਹੁਤ ਪਰ ਮੈਂ ਤੁਸੀਂ ਸ਼ੁਕਰਾਨਾ ਹੀ ਕਰੋ ਰੱਬ ਦਾ ਵੀ ਮੈਂ ਬਰਦਾਸ਼ਤ ਕੀਤਾ ਤੁਹਾਨੂੰ ਜੋ ਤੁਸੀਂ ਬੋਲ ਲਿਆ ਪਰ ਹੁਣ ਤੁਹਾਨੂੰ ਲੱਗਦਾ ਨਾ ਕਿ ਇਹ ਵੀ ਧੀਆ ਪੁੱਤਾਂ ਵਿਚਾਰੇ ਕਿਸੇ ਦੇ ਸਰ ਜੀ ਤੁਸੀਂ ਗੱਲ ਦੇ ਨਾ ਬਾਸ ਦਿੱਤੀ ਜਾਂਦੇ ਦੇਖਿਓ ਸਰਕਾਰੀ ਬਾਜ਼ ਜਦੋਂ ਕਾਊਂਟਰ ਤੇ ਲੱਗੀ ਵੀ ਨਹੀਂ ਹੁੰਦੀ ਪਹਿਲਾਂ ਫੋਲ ਹੋ ਜਾਂਦੀ ਹੈ ਲੇਡੀਜ਼ ਦਾ ਨਹੀਂ ਨਹੀਂ ਐਵੇਂ ਹੀ ਆ ਜਾ ਮਾਤਾ ਜੀ ਹਾਂਜੀ ਭੈਣ ਜੀ ਮੈਂ ਤੁਹਾਨੂੰ ਪਿਆਰ ਨਾਲ ਨਿਮਰਤਾ ਨਾਲ ਹੀ ਪੁੱਛਦਾ ਹਾਂ ਵੀ ਦੇਖੋ ਉਹ ਆ ਕੇ ਸਾਡੇ ਕੋਲ ਬੈਠ ਗਏ ਹਨ ਜੀ ਇਹਨਾਂ ਨੇ ਕਹਿਤਾ ਕਨੈਕਟਰ ਨੇ ਡਰਾਈਵਰ ਨੇ ਉਹ ਸਾਹਮਣੇ ਸਵਾਰੀਆਂ ਖੜੀਆਂ ਉਹਨਾਂ ਨੇ ਵੀ ਕਿਹਾ ਵੀ ਸਮਾਨ ਦੀ ਟਿਕਟ ਨੂੰ ਲੈ ਕੇ ਰੌਲਾ ਪਿਆ ਥੋੜਾ ਜਿਹੜਾ ਉਹ ਛੋਟੇ ਅੱਡੇ ਤੇ ਰੋਕਣ ਨੂੰ ਵੀ ਜਿਹੜੇ ਅੱਡੇ ਤੇ ਬੱਸ ਰੁਕਦੀ ਨੇ ਵੀ ਉੱਥੇ ਰੋਕੋ ਮੈਨੂੰ ਉੱਥੋਂ ਚੜਾਓ ਤੇ ਉੱਥੋਂ ਚੱਕੋ ਮੈਨੂੰ ਠੀਕ ਹੈ ਇਹ ਜਿਹੜੀਆਂ ਚੀਜ਼ਾਂ ਨੇ ਜੀ ਇਹ ਚੰਗੀਆਂ ਨਹੀਂ ਲੱਗਦੀਆਂ ਜੇ ਉਹਨਾਂ ਨੇ ਕਹਿਤਾ ਕਿ ਕਾਰਵਾਈ ਪਾਓ ਜੀ ਸਾਡਾ ਨੁਕਸਾਨ ਹੋ ਗਿਆ ਤਾਂ ਹੁਣ ਮੈਂ ਤੁਹਾਡੇ ਤੇ ਕੋਈ ਕਾਰਵਾਈ ਪਾਵ ਹੀ ਦਿਨਾ ਆਪਦੇ ਬਿਆਨਾਂ ਦੇ ਆਧਾਰ ਤੇ ਉਹ ਸਾਹਮਣੇ ਸਵਾਰੀਆਂ ਖੜੀਆਂ ਉਹਨਾਂ ਦੇ ਬਿਆਨਾਂ ਦੇ ਤਾਂ ਫਿਰ ਤੁਹਾਨੂੰ ਲੱਗਦਾ ਵੀ ਤਰੀਕਾ ਭੁਗਤੀ ਜਾਓਗੇ ਲੁਧਿਆਣਾ ਚੰਡੀਗੜ੍ਹ ਨਹੀਂ ਬੱਚੀ ਸ਼ਾਬਾਸ਼ੇ ਛੋਡੇ ਯਾਰਗੇ ਖਾਨੇਦਾਰ ਹੁਣ ਜਿਹੜਾ ਸਹੀ ਸਹੀ ਫੈਸਲਾ ਕਰਾ ਦਿੰਦੇ ਹਾਂ ਤਾਂ ਫਿਰ ਹੁਣ ਤੁਸੀਂ ਵੀ ਸਹੀ ਕਰਨ ਦੀ ਕੋਸ਼ਿਸ਼ ਕਰੋ ਗਾਂਵ ਨਵੀਰ ਜੀ ਸਾਨੂੰ ਜਾਣ ਦਿਓ ਸਾਡੀ ਮਹਨਤ ਅਸੀਂ ਘਰੇ ਜਾਣਾ ਹਨ ਸਾਨੂੰ ਪਹੁੰਚਾ ਦਿਓ ਤੇਰੇ ਗਾਂਵ ਤੋਂ ਵੰਡ ਵਰਦ ਕੇ ਚੜਜੇ ਕਰੋ ਨਾ ਫਿਰ ਪ੍ਰਾਈਵੇਟ ਬੱਸਾਂ ਦੇ ਵੈਸੇ ਸਰਕਾਰ ਹੀ ਉਹਨਾਂ ਦਾ ਇਸ ਕੰਮ ਤੇ ਹੋਈ ਵੀ ਹੈ ਵੀ ਸਰਕਾਰੀ ਬੱਸਾਂ ਖਤਮ ਕਰ ਉਹਦੇ ਪ੍ਰਾਈਵੇਟ ਮੁੜ ਕੇ ਵੀ ਤੇ ਚੜ੍ਹੇ ਹੀ ਕਰੋਗੇ ਨਾ ਫਿਰ ਕਿੱਧਰ ਨੂੰ ਜਾਓਗੇ ਇਹ ਤਾਂ ਜਨਾਬ ਆਪਾਂ ਨੂੰ ਸਮਝ ਆਉਣੀ ਚਾਹੀਦੀ ਹੈ ਸਰਕਾਰ ਕੀ ਦੇ ਰਹੀ ਹੈ ਕੀ ਨਹੀਂ ਆਪਣੇ ਜਵਾਬ ਔਖੇ ਹੋਣੇ ਸਾਰੇ ਸਾਰੀ ਪਬਲਿਕ ਨੂੰ ਪਤਾ ਇਸ ਚੀਜ਼ ਦਾ ਹੀ ਇਹ ਬੋਝ ਆਪਣੇ ਬੱਚਿਆਂ ਤੇ ਬੋਝ ਆਪਣੇ ਬੱਚਿਆਂ ਦੇ ਭਵੋਰੀਆਂ ਤੇ ਆਉਣ ਵਾਲੀਆਂ ਪੀੜ੍ਹੀਆਂ ਤੇ ਹੈ ਅੱਜ ਤੇ ਮੰਨ ਕੇ ਚੱਲੀ ਹੈ ਨਾ ਅੱਜ ਆંકੜੇ ਇਕੱਠੇ ਕਰ ਲਓ ਜਿੰਨਾ ਪੰਜਾਬ ਸਰਕਾਰ ਦਾ ਤੇ ਇੱਕ ਇੱਕ ਲੱਖ ਰੁਪਇਆ ਕੱਲੇ ਕੱਲੇ ਜਾਣਾ ਸਰ ਇਹ ਫ੍ਰੀ ਫ੍ਰੀ ਜੀ ਫ੍ਰੀ ਫ੍ਰੀ ਕਿਉਂ ਫ੍ਰੀ ਦੇਣ ਕਿਉਂ ਨਾ ਕੁਝ ਫ੍ਰੀ ਦੇਣ ਜਿੰਨਾ ਕੁਝ ਲੈ ਆਪਾਂ ਦੇਖੋ ਜੀ ਸਾਰੀ ਪਬਲਿਕ ਨੂੰ ਇਹ ਹੀ ਸਮਝਾਉਣਾ ਚਾਹੁੰਦਾ ਹਾਂ ਵੀ ਜੇ ਉਹ ਬੋਰਡ ਦੇ ਪਿਛੇ ਮਿਗਣਾ ਵੇਕੇ ਕੁਛ ਨਹੀਂ ਬੱਲੇ ਪੈਣਾ ਤੁਹਾਡੇ ਜਵਾਕਾਂ ਨੇ ਓਕੇ ਹੋਣਾ ਜਵਾਕਾਂ ਨੇ ਓਕੇ ਹੋਣਾ ਬਿਲਕੁਲ ਉਹ ਪੈਸਾ ਉਹ ਕਿਹੜਾ ਘਰੋਂ ਲੈਣਾ ਉਹਨੂੰ ਘਰੋਂ ਲੈਣਾ ਜੀ ਬਿਲਕੁਲ ਪ੍ਰਜਿੰਦਰ ਕੀ ਚਾਹੁੰਦੇ ਹੋ ਤੁਸੀਂ ਕੀ ਕਰੀਏ ਅਸੀਂ ਯਾਰ ਦੱਸੋ ਇਹ ਤਾਂ ਨਿੱਤ ਦੇ ਮਸਲੇ ਆ ਸਾਨੂੰ ਤਾਂ ਨਿੱਤ-ਮੈਂਤ ਕਰਕੇ ਖੇੜਾ ਸੁਣਾਉਣਾ ਪੈਂਦਾ ਬਸ ਜੋ ਤੁਸੀਂ ਕਰੋਗੇ ਉਹ ਸਹੀ ਕਰੋਗੇ ਜੀ ਕਿਉਂਕਿ ਜੇ ਮਸਲਾ ਨਿਬੜਦਾ ਹੁੰਦਾ ਮੈਂ ਤਾਂ ਰਾਤ ਹੀ ਨਿਮੇਟ ਦਿੰਦਾ ਜੀ ਕਿਉਂਕਿ ਜਿੰਨੇ ਕ ਮਸਲੇ ਸਾਡੇ ਕੋਲੇ ਕਈ ਵਾਰੀ ਅਕਸਰ ਆ ਜਾਂਦੇ ਆ ਉਹ ਨਿਬੜ ਜਾਂਦੇ ਆ ਜੀ ਆ ਤਾਂ ਅੱਜ ਵੱਸੋਂ ਬਾਹਰ ਹੋ ਗਿਆ ਸੀ ਜੀ ਤੁਹਾਡੇ ਕੋਲੇ ਤਾਂ ਹਣੇ ਨਹੀਂ ਬਹੁਤ ਚਲੋ ਇਹ ਵੀ ਬੀਬੀਆਂ ਵੀ ਚਲੋ ਸਿਆਣੀਆਂ ਇਹ ਚਲੋ ਬੀਬਾ ਤੁਸੀਂ ਐ ਕਰੋ ਗਾਹ ਤੋਂ ਵੀ ਧਿਆਨ ਕਰੋ ਤੁਸੀਂ ਕੰਮ ਕਾਰੋਬਾਰ ਕਰ ਰਹੇ ਹੋ ਸਮਾਨ ਸਮਾਉਣ ਦੀ ਟਿਕਟ ਜਿਹੜੀ ਹੈ ਨਾ ਕਟਾ ਲਿਆ ਕਰੋ ਬੱਚਿਆਂ ਦੀ ਉਮਰ ਸਹੀ ਦੱਸਿਆ ਕਰੋ ਐਵੇਂ ਜਿਹੜਾ ਨਾ 20 50 ਰੁਪਏ ਵਿੱਚ ਜਵਾਕਾਂ ਦੀ ਉਮਰ ਨਾ ਘਟਾਇਆ ਕਰੋ ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆਗਾ ਠੀਕ ਹੈ ਸਗਾ ਜਿਹੜੀਆਂ ਤੁਹਾਡੀਆਂ ਕੋਈ ਸਹੇਲੀਆਂ ਮਲਾਜ਼ਮ ਵਗੈਰਾ ਵਗੈਰਾ ਨੇ ਉਹਨਾਂ ਨੂੰ ਵੀ ਬੇਨਤੀ ਕਰਿਆ ਕਰੋ ਵੀ ਭੈਣੇ ਕੱਲਾ ਧਾਰ卡ੜ ਹੋ ਸਕਿਆ ਨਾ ਸਾਰਿਆਂ ਕਰੋ ਵੀ ਜਾਂ ਤਾਂ ਨਾਲ ਵੰਡ ਵਰਕੇ ਇਹਨਾਂ ਦਾ ਰਸ ਘਟਾ ਦੇ ਕਰੋ ਪ੍ਰਾਈਵੇਟ ਬੱਸਾਂ ਤੇ ਸਫ਼ਰ ਕਰ ਲਓ ਜਾਂ ਫਿਰ ਇਹਨਾਂ ਨੂੰ ਕਟਾਲਿਆ ਕਰੋ ਟਿਕਟ ਇਹ ਬੱਚੇ ਨੂੰ ਨਾ ਲੈ ਗਈਆਂ ਕਿਉਂ ਗਈਆਂ ਨਾਲੇ ਬੇਕੋ ਜੀ ਪ੍ਰਭਾਵ ਕਿੰਨਾ ਗਲਤ ਬੂ ਬੱਚਿਆਂ ਤੇ ਹੁਣ ਮਾੜਾ ਥਾਣੇ ਆ ਕੇ ਬੱਚੇ ਨਾਲ ਜਦੋਂ ਬਸੀ ਲਾਦੀ ਥਾਣੇ ਉਹਨਾਂ ਨੇ ਤੇ ਆਪਾਂ ਕੀ ਕਰ ਸਕਦੇ ਉਹੀ ਕੁਛ ਬੱਚੇ ਸੀ ਕੋਈ ਫਿਰ ਚਲੋ ਭੈ ਜੀ ਸਮਾਨ ਸਮੋਦੀਆਂ ਟਿਕਟਾਂ ਕਟਾਲਿਆ ਕਰੋ ਮੇਰੀ ਬੇਨਤੀ ਹੈ ਤੁਹਾਨੂੰ ਠੀਕ ਹੈ ਬੇਨਤੀ ਹੈ ਤੁਹਾਨੂੰ ਮੇਰਾ ਮੈਂ ਕਿਸੇ ਨਾਲ ਲੜ ਕੇ ਰਾਜੀ ਨਹੀਂ ਨਾ ਹੀ ਕਿਹਾ ਤੇ ਮੈਨੂੰ ਕੀ ਮਿਲੂ ਮੈਂ ਕਾਰਵਾਈ ਪਾ ਦਊਗਾ ਤੁਹਾਡੇ ਤੇ ਨਹੀਂ ਵੀਰ ਜੀ ਇਸ ਦਾ ਆਪ ਕ ਧੰਨਵਾਦ ਹਾਂ ਗਾਣੂ ਵੀ ਸਭਰ ਤੋਂ ਪ੍ਰਕਟਾ ਦਿਓ ਐਵੇਂ ਬਿਨਾਂ ਵਜਾ ਨਾਲ ਵੀ ਮੈਂ ਕੋਈ ਕੰਮ ਹੈ ਨਹੀਂ ਚੱਲ ਮੈਂ ਨਾਨਾ ਕੋਲੇ ਚੱਲੀ ਆ ਚੱਲ ਮੈਂ ਕੁੜੀ ਕੋਲੇ ਚੱਲੀ ਆ ਚੱਲ ਮੈਂ ਭਰਜਾਈ ਕੋਲੇ ਚੱਲੀ ਚੱਲ ਮੈਂ ਭੂਆ ਕੋਲੇ ਚੱਲੀ ਇਹ ਕੰਮ ਵੀ ਬੰਦ ਕਰੋ ਠੀਕ ਹੈ ਬਿਨਾਂ ਵਜਾ ਦਾ ਰਚਨਾ ਕਰਿਆ ਕਰੋ ਬੰਦੇ ਵਿਚਾਰੇ ਨੌਕਰੀਆਂ ਡਿਊਟੀਆਂ ਤੋਂ ਲੇਟ ਹੋ ਜਾਂਦੇ ਲੰਮਕ ਤੇ ਵੀ ਬੱਸ ਤਾਂ ਬੁੜੀਆਂ ਨਾਲ ਭਰ ਗਈ ਚੜੀਏ ਕਾਦੇ ਇੱਥੇ ਠੀਕ ਹੈ ਠੀਕ ਹੈ ਪ੍ਰਿੰਦਰ ਠੀਕ ਹੈ ਜੀ ਕਰ ਲਿਆ ਕਰੋ ਮੈਨੇਜ ਯਾਰ ਥੋੜਾ ਜਿਹਾ ਕੀ ਕਰੀਏ ਤੁਸੀਂ ਵਿੱਤ ਕੇ ਹਾਂ ਜੀ ਤਾਂ ਵੱਡਿਆਂ ਤੱਕ ਵੀ ਮੈਨੇਜ ਕਰਦੇ ਆ ਜੀ ਬੱਸ ਹਾਂ ਨਹੀਂ ਮੈਂ ਸਮਝ ਗਿਆ ਤੁਹਾਡੀ ਗੱ ਠੀਕ ਹੈ ਥੋੜਾ ਜਿਹਾ ਮੈਨੇਜ ਕਰਨ ਦੀ ਆਦਤ ਪਾਓ ਜਿਹੜਾ ਸਫਰ ਬਿਣਾ ਨਹੀਂ ਸਰਦਾ ਉਹ ਸਫਰ ਕਰਿਆ ਕਰੋ ਫ੍ਰੀ ਵਾਲਾ ਵੇਖ ਕੇ ਐਵੇਂ ਨਾ ਚੜਜੇ ਚਲੋ ਮੈਂ ਵੀ ਇਹਨਾਂ ਤੋਂ ਗਲਤੀ ਫੀਲ ਕਰਦਾ ਜੀ ਜੇ ਕੋਈ ਮੇਰੇ ਤੋਂ ਕੋਈ 1922 ਹੋਵੇ ਮੈਂ ਚਲੋ ਕੋਈ ਗੱਲ ਨਹੀਂ ਆਪਣੇ ਗੱਲ ਆ ਜੀ ਜੇ ਮੇਰੇ ਤੋਂ ਹੋ ਗਿਆ ਹੋਵੇ ਤਾਂ ਮੈਨੂੰ ਵੀ ਮਾਫ਼ ਕਰ ਲੈ ਉਹਨਾਂ ਨੇ ਨਹੀਂ ਮੰਗੀ ਮਾਫ਼ ਇਹ ਵੀ ਮੰਗਦੇ ਸੀ ਵੀ ਕਹਿੰਦੇ ਭਰਾ ਜੇ ਕੋਈ ਉਲਟਾ ਸਿੱਧਾ ਬੋਲ ਪੰਗਾ ਤਤਕਾ ਹੋ ਗਿਆ ਤਾਂ ਇਹਨੂੰ ਕਦੇ ਭਰਾਵਾ ਮਾਫ਼ ਕਰ ਗਾ ਉਹਨੂੰ ਤੇਰੀ ਬਸ ਤੇ ਚਲੋ ਪਾ ਜੀ ਮੈਨੇਜ ਕਰੋ ਠੀਕ ਹੈ ਠੀਕ ਹੈ ਜੀ ਤੁਸੀਂ ਥੋੜਾ ਜਿਹਾ ਹਸਾਬ ਨਾਲ ਜਾਈਂ ਥੋੜੇ ਵੀਰ ਹ ਨੇ ਜੀ ਨਹੀਂ ਜੀ ਮੈਂ ਤਾਂ ਜਵੇਂ ਜਿਹੜੇ ਡਰਾਈਵਰਾਂ ਨੇ ਸਾਰੇ ਆਰਾਮਨਤ ਲਾਉਣਾ ਚਾਹੁੰਦੇ ਆ ਇਹਨਾਂ ਨੂੰ ਕੱਲ ਹੀ ਹੁੰਦੀ ਐ ਜੀ ਲੇਡੀਜ਼ ਨੂੰ ਜਲਦੀ ਸਾਡਾ ਮੇਲਾ ਨਾ ਟੱਪ ਜੀ ਹੂੰ ਉਹ ਮਾਤਾ ਉਹ ਵੀ ਕਹਿੰਦੇ ਨੇ ਮੇਲੇ ਚ ਉਤਰ ਬਾ ਚਲੋ ਠੀਕ ਐ ਧਿਆਨ ਨਾਲ ਹਨਾ ਪਾਣੀ ਪੂਣੀ ਪੀ ਕੇ ਜਾਇਓ ਬਾਹਰ ਲੱਗਿਆ ਕੈਂਪਰ ਥੱਲੇ ਪਾਣੀ ਵਾਲਾ ਓਕੇ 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 ਠੀਕ ਐ ਜੀ